ਵਾਹਿਗੁਰੂ ਦੀ ਕਿਰਪਾ ਨਾਲ ਛੋਟਾ ਜਿਹਾ ਵੀਰ ਆ ਗਿਆ। ਕੀ ਨਾਮ ਆ ਤੁਹਾਡਾ? ਮੈਂ ਕਿਹਾ ਪਿਆਰ ਨਾਲ ਪਿਆਰ ਨਾਲ। ਕੀ ਨਾਮ ਆ ਤੇਰਾ ਪੁੱਤ?
ਏਟਮਜੋਤ
ਤੇ ਵੀਰ ਦਾ ਨਾਮ ਕੀ ਰੱਖਿਆ?
ਰੱਖਿਆ ਨਹੀਂ ਹਲੇ ਜੀ।
ਰੱਖਿਆ ਨਹੀਂ ਅਜੇ? ਚਲੋ, ਵਾਹਿਗੁਰੂ ਉਹਨੂੰ ਬਰਾਬਰ ਦਾ ਕਰੇ। ਤੇਰੇ ਵਰਗੀ ਸੇਮ ਸ਼ਕਲ ਇਹਦੀ ਵੀ, ਹੈ ਨਾ?
ਹਾਂਜੀ।
ਅਹ, ਕਿਹੜੇ ਸਕੂਲ ਚ ਪੜ੍ਹਦਾ?
ਕਿਡ ਪੈਰਾਡਾਈਜ਼ ਲੀਡਪੁਰ।
ਓਕੇ, ਚਲੋ, ਵਾਹਿਗੁਰੂ ਨੂੰ ਚੜ੍ਹਦੀ ਕਲਾ ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹ ਇਕੱਠੇ ਕਰਕੇ ਜੋੜ ਸਾਰੇ।
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ।
ਜੋੜ ਜੋੜੇ ਨਾ
ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਰੋਗਤਾ ਜੀ।
ਗਲਤ
ਤੇ ਸਾਰੇ ਰੋਜ਼ ਹੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼।
ਇੱਥੇ ਆਣਾ
ਸਾਡੇ ਘਰ ਲੱਗੀ ਜੀ ਸੇਲ।
ਨਹੀਂ ਉਲਟਾ ਉਲਟਾ
ਸੇਲ ਲੱਗੀ ਆਏ ਜੀ ਵੀ ਜੈਸਮੀਨ ਨੇ ਬਿਜ਼ਨਸ ਸ਼ੁਰੂ ਕਰਿਆ ਜੀ ਸੂਟਾਂ ਦਾ। ਅਹ ਸਭ ਤੋਂ ਪਹਿਲੇ ਕਸਟਮਰ ਸਾਡੇ ਪਰਿਵਾਰ ਦੇ ਮੈਂਬਰ ਆ, ਹੈ ਆਧਾਰ ਵਾਲੇ ਆ। ਹਾਂ, ਕੈਸ਼ ਵਾਲਾ ਕੋਈ ਨਹੀਂ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਕਈ ਸਹੀ ਗੱਲ ਕਰ- ਕਰੀ ਆ ਵਿੱਕੀ ਨੇ ਵੀ ਅਸੀਂ ਕਿਹਾ ਵੀ ਵਿੱਕੀ ਦੀ ਜੇਬ ਚੋਂ ਕੱਢ ਕੇ ਜੈਸਮੀਨ ਤੈਨੂੰ 100 ਕਿਤੇ 200 ਕਿਤੇ ਇੱਕਣਾ ਦੇ ਦੇ ਕਰਾਂਗੇ ਭਾਈ ਹੋਰ ਕਿਆ ਕਰਨਾ ਹੁਣ? ਅਸੀਂ ਲੈਣੇ ਵੀ ਜ਼ਰੂਰੀ ਆ ਹੁਣ ਧੀ ਭੈਣ ਆਈ ਆ ਤਾਂ ਸਾਡਾ ਫਰਜ਼ ਬਣਦਾ ਵੀ ਥੋੜਾ ਜਿਹਾ ਵੀ ਅਹ, ਆਪਣਾ ਮਾ ਉਹ ਕਰਨਾ ਵੀ ਅਸੀਂ ਵੀ ਲਈਏ ਸਪੋਰਟ ਕਰਨਾ।
ਸਪੋਰਟ ਕਰਨਾ ਉਹਦਾ, ਸਪੋਰਟ ਕਿਆ ਕਰ ਰਹੀ ਹੈ ਇਹਨੇ ਆਧਾਰ 'ਚ ਰੱਖ ਲਏ।
ਹਾਂ।
ਇਹਨੇ ਵਿਚਾਰੀ ਨੇ ਨਗਦ 'ਚ ਵੇਚਣ ਦੇ ਪਹਿਲੇ ਪਹਿਲੇ ਸੂਟ ਵਿਕੇ ਉਹ ਵੀ ਆਧਾਰ 'ਚ। ਮੈਂ ਵੀ ਆਪਣਾ ਬਟੂਆ ਅੱਗੇ ਮੈਂ ਚੱਕਿਆ ਨਾ ਚੱਕਾ, ਮੈਂ ਆਪਣੀ ਜੇਬ 'ਚ ਪਾਈ ਫਿਰਦਾ। ਮੈਂ ਦਿਓ ਪੈਸੇ ਕਿ ਮੈਨੂੰ ਪਤਾ ਖੰਨੇ ਸੇਲ 'ਚੋਂ, ਰੋਪੜ ਸੇਲ 'ਚੋਂ, ਕੋਈ ਸੇਲ ਛੱਡੀ ਨਹੀਂ।
ਕਿਉਂ ਤੂੰ ਲੱਭ ਲੱਭ ਕਿੱਥੇ ਲੱਭ
ਹੁਣ ਇੱਥੇ ਫੇਰ ਇਹਨਾਂ ਨੇ ਮੈਨੂੰ ਪਤਾ ਵੀ ਇਹ ਖਾਲੀ ਤਾਂ ਕਿਸੇ ਨੂੰ ਜਾਣ ਨਹੀਂ ਦਿੰਦੇ। ਇਹਦਾ ਤਾਂ ਥੱਲੇ ਕੋਈ ਭਾਈ ਸੂਟਾਂ ਵਾਲਾ ਹਾਕ ਮਾਰ ਦੇਵੇ, ਹੁੱਕਾ ਦੇ ਦੇਵੇ, ਸੇਲ ਸੇਲ ਸੇਲ, ਜੰਗਲੇ ਪਰ ਤਾਂ ਥੱਲੇ ਗਿਰਨ ਨੂੰ ਤਿਆਰ ਹੋ ਜਾਂਦੀ ਆ ਉਧਰ ਨੂੰ। ਫੜ ਕੇ ਖਿੱਚਣੀਆਂ ਪੈਂਦੀਆਂ, ਇੱਧਰ ਨੂੰ ਖਿੱਚਣੀ ਪੈਂਦੀ ਆ।
ਲੈ ਲੈ। ਇਹ ਕੁਛ ਜ਼ਿਆਦਾ ਨਹੀਂ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂ।
ਮੇਰੇ ਘਰ ਵਾਲੇ ਨੇ ਤਾਂ ਕਹਿਤਾ ਸੇਲ ਦਾ ਕੱਪੜਾ ਨਹੀਂ ਪਾਉਣਾ ਸੰਦੀਪ ਤੈਨੂੰ ਮੈਂ 4500 ਦਾ ਸੂਟ ਦਵਾਉਣਾ ਹੈ।
ਮੈਂ ਇਹ ਵੀਡੀਓ 'ਚ ਤਾਂ ਮੈਂ ਕੋਈ ਨਹੀਂ ਕਿਹਾ ਜੀ, ਮੈਂ ਇਹ ਗੱਲ ਤਾਂ ਮੈਂ ਨਹੀਂ ਨਹੀਂ, ਉਹ ਤੁਹਾਨੂੰ ਜੈਸਮੀਨ ਵਾਲੀ ਵੀਡੀਓ 'ਚ ਦੇਖਣਾ ਪੈਣਾ ਵੀ ਹਾਂ ਵੀ ਮੈਂ ਕਹੀ ਗੱਲ ਕਿ ਨਹੀਂ।
ਕਿਆ ਲੈ ਮੈਂ ਤਾਂ ਖੜੀ ਆ ਇੱਕੋ ਗੱਲ ਤੇ।
ਮੈਂ ਉਹ ਉਹਦੇ 'ਚ ਮੈਂ ਵੀ ਦੱਸਿਆ ਵਾ ਵੀ ਕਾਦ 45 45 ਵਾਲੇ ਸੂਟ ਦਵਾਉਣੇ ਤੈਨੂੰ।
ਮੈਨੂੰ ਤੁਸੀਂ ਕਿਹਾ ਵੀ ਜਿੱਦਣ ਮੈਂ ਖੁਸ਼ ਹੋ ਜਾਣਾ
ਉਹ ਫਿਰ ਕਿਆ ਓ ਹੋ, ਉਹ ਵੀਡੀਓ ਤਾਂ ਹੀ ਦੇਖਣੀ, ਤੂੰ ਦੱਸਦੀ ਕਾਹਨੂੰ ਐ?
ਸੰਦੀਪ ਕੰਟਰੋਲ ਕੰਟਰੋਲ।
ਖੁਸ਼ ਤਾਂ ਕਰ
ਕੰਟਰੋਲ ਕਰ, ਅਗਲਾ ਵੀਡੀਓ ਤਾਂ ਹੀ ਦੇਖੂਗਾ ਉਧਰ, ਪਰ ਦੇਖਣ ਵਾਲਾ ਸਾਰੇ ਸਬਸਕ੍ਰਾਈਬਰ ਸਾਂਝੇ ਹੀ ਆ। ਉਹੀ ਸਾਡੇ ਭੈਣ ਭਰਾ ਇੱਧਰ ਦੇਖਦੇ ਆ, ਉਹੀ ਉੱਧਰ ਦੇਖਦੇ ਆ। ਤੇ ਇੱਧਰ ਇਹਨੂੰ ਵੀ ਖੁਸ਼ੀ ਚੜੀ ਵੀ ਆ ਵੀ ਮੇਰੀ ਦੀਦੀ ਆਈ ਵੀ, ਉਹਨੂੰ ਭੇਜ ਦੇਣਾ, ਤੇਰੀ ਦੀਦੀ ਕਹਿਣਾ ਨਹੀਂ ਮੰਨਦੀ, ਉਹਨੂੰ ਭੇਜ ਦੇਣਾ।
ਚੱਲੀ ਮੈਂ ਫੂਲ ਨੂੰ।
ਲੈ ਲੈ ਲੈ, ਇਹ ਕਿਹੜਾ ਲਾਡ ਆ ਮੇਰੇ ਨਾਲ?
ਲੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਛੋਟਾ ਜਿਹਾ ਬਿਜ਼ਨਸ ਸ਼ੁਰੂ ਕਰਨ ਲੱਗੇ ਆ ਨਾਉ ਵਾਲੇ ਬਾਬੇ ਦੀ ਕਿਰਪਾ ਨਾਲ।
ਦੇ ਦੇ ਵੀਡੀਓ ਬੰਦ ਹੋ ਗਈ ਵੀਡੀਓ ਬੰਦ ਹੋ ਗਈ ਵੀਡੀਓ
ਬਾਕੀ ਹੋਪਫੁਲੀ ਪੋਜ਼ਿਟਿਵ ਆ ਵੀ ਹੋਊਗਾ ਨੈਗੇਟਿਵ ਨਹੀਂ ਹੁਣੇ ਕੋਈ ਨਹੀਂ। ਅੱਜ ਨਹੀਂ ਵਿਕੇ ਕੱਲ ਨੂੰ ਵਿਕੂਗੇ ਕੱਲ ਨੂੰ ਨਹੀਂ ਵਿਕੇ ਪਰਸੋਂ ਨੂੰ ਵਿਕਾਂਗੇ ਵਿਕ- ਵਿਕੂਗੇ।
ਚੱਲ
ਠੀਕ ਆ ਚਾਹ ਦਾ ਕੱਪ ਅਸੀਂ ਫ੍ਰੀ 'ਚ ਬਣਾਉਣਾ ਅਸੀਂ ਪੰਜਾਬੀ ਹੁੰਦੇ ਆ ਅਸੀਂ ਲੰਗਰ ਲਾਉਂਦੇ ਆ ਥਾਂ ਥਾਂ ਜਾ ਕੇ ਇਸ ਕਰਕੇ।
ਬੇਗ ਬੇਗ ਲੈ ਲੈ, ਮੈਂ ਕਿਹੜਾ ਕਹਿੰਦਾ ਤੁਸੀਂ ਲੰਗਰ ਲਾਉਂਦੇ? ਇੱਧਰ ਮੈਨੂੰ WhatsApp ਪਰ ਇੱਧਰ ਜੀ 10 ਸੂਟਾਂ ਦਾ ਆਰਡਰ ਆ ਗਿਆ। WhatsApp ਮੇਰਾ ਇਹ ਖੁੱਲ੍ਹਦਾ ਨਹੀਂ ਲੌਕ ਹੋਇਆ ਪਿਆ ਹੈ।
ਆ ਲੋ
ਮੈਨੂੰ ਫੋਟੋ ਸ਼ੋ ਹੋ ਜਾਂਦੀ ਵਿੱਚ ਵੀ ਆ ਕਿਸੇ ਨੇ ਸੂਟ ਦਾ ਆਰਡਰ ਕਰਿਆ। ਅਜੇ ਹੁਣ ਵਿੱਚ ਨੰਬਰ ਨਹੀਂ ਸ਼ੋ ਹੁੰਦਾ ਹੈਗਾ। ਉਹ ਪੰਗਾ ਖੜਾ ਹੋਇਆ ਵਾ ਸਾਰਾ।
ਆ ਉਧਰਲੇ ਕਮਰੇ ਚ
ਤੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੈਂ ਵੀ ਦਿਖਦਾ ਉਧਰ ਵਿੱਚ ਨੂੰ।
ਪ੍ਰਾਹੁਣਾ ਬੈਠਾ ਪ੍ਰਾਹੁਣਾ
ਹਾਂ।
ਉਧਰ ਇੱਧਰ ਵੀ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਏ
ਭਾਈ ਬਹੁਤ ਬਹੁਤ ਮੁਬਾਰਕਾਂ। ਤੁਸੀਂ ਤੁਸੀਂ ਹੁਣ ਬਿਜ਼ਨਸ ਕਰਿਆ ਸ਼ੁਰੂ ਨਵਾਂ ਹਨਾ?
ਧੰਨਵਾਦ ਜੀ। ਹਾਂਜੀ ਹਾਂ।
ਅਸੀਂ ਤਾਂ ਹਾਸੀ ਮਜ਼ਾਕ ਤੁਹਾਨੂੰ ਪਤਾ ਹੀ ਵੀ ਸਾਡੇ ਢਿੱਡ
ਗਲਤੀ ਕਰੀ।
ਨਹੀਂ ਬਿਲਕੁਲ।
ਸਾਡੇ ਢਿੱਡ ਜਿਹੜੇ ਮੈਰ ਵਿੱਕੀ ਦੇ ਬੜੇ ਬੜੇ ਜਿਹੇ ਨੇ ਉਹ ਹਾਸੀ ਮਜ਼ਾਕ ਹੀ ਭਰਿਆ ਹੋਇਆ ਉਹਦੇ ਵਿੱਚ।
ਵਿੱਕੀ ਦਾ ਤਾਂ ਹੁਣ ਜ਼ਿਆਦਾ ਹੀ ਬੜਾ ਹੋਣ
ਚਲੋ
ਗਲਤੀ ਗਲ
ਲੱਗ ਗਿਆ।
ਹਾਸੀ ਮਖੌਲ ਵੀ ਜ਼ਰੂਰੀ ਹੈ।
ਗਲਤੀ ਕਰੀ ਸ਼ੁਰੂ ਤੇ ਰੀਬਨ ਕਟਾਉਣਾ ਤਾਂ।
ਹਾਂ।
ਨਵਾਂ ਬਿਜ਼ਨਸ ਸ਼ੁਰੂ ਕਰ।
ਫਿਰ ਜਦ ਸ਼ੁਭ ਦਾ ਕੋਈ ਸੂਟ ਹੁੰਦਾ ਵਿੱਚ ਤਾਂ ਤਾਂ ਫਿਰ ਕਟਾਉਂਦੀ ਵੀ।
ਨਹੀਂ ਨਹੀਂ ਸ਼ੁਭ ਦਾ ਸੂਟ ਨਹੀਂ ਹੈਗਾ ਸ਼ੁਭ ਦਾ ਪਰਸ ਜ਼ਰੂਰ ਚੱਕਿਆ ਆਪਾਂ ਕੈਸ਼ ਉਹਦੇ 'ਚ ਪਾਉਣਾ।
ਹਾਂ।
ਇਹਦੇ ਚ ਪੈਣਾ
ਜਿਹੜਾ ਆਇਆ ਹੁਣ ਇਹਨਾਂ ਦੀ ਮਰਜ਼ੀ ਆ ਭਾਈ ਆਧਾਰ। ਉਹਦੇ
ਹਾਂਜੀ
ਇਹਦਾ ਮਤਲਬ ਤੁਸੀਂ ਤਾਂ ਆਧਾਰ ਕਰ ਲਿਆ ਵੀ ਪਹਿਲੇ ਦਿਨ ਨਾ ਭਰ ਜਾਵੇ ਕਿਤੇ ਇਹ ਹੈ?
ਬਾਅਦ ਇੱਕ ਲਾ ਨਾ ਨਾ।
ਨਹੀਂ ਨਹੀਂ।
ਉਧਰ ਇੱਕ ਬੈਂਕ 'ਚ ਲੋਕਰ ਵੀ ਬੁੱਕ ਕਰਾ ਦਿਆ ਚਾਬੀ ਲਿਆਉਂਦੀ ਵੀ ਪੈਸੇ ਪੂਸੇ ਸਾਰੇ ਉੱਥੇ ਜਮ੍ਹਾਂ ਕਰਾ ਕੇ ਆਉਂਦੇ।
ਚਾਬੀ ਵੀ ਲਿਆਂਦੀ। ਉੱਥੇ ਜਮ੍ਹਾਂ ਕਰਾਉਣੇ ਆ।
ਹਾਂ।
ਭਾਈ ਪਹਿਲਾਂ ਸਾਰਾ ਕੁਝ ਦੇਖਣਾ ਪੈਂਦਾ ਹੈ।
ਚਲੋ।
ਹਾਂ ਚਾਹੀਦਾ।
ਹਾਂ।
ਅੱਛਾ ਚਲੋ ਠੀਕ ਆ।
ਨਹੀਂ ਹੁਣ ਮੈਨੂੰ ਇਹ ਦੱਸੋ ਵੀ ਅਹ, ਜੈਸਮੀਨ ਮੈਂ ਪਹਿਲਾਂ ਵੀਡੀਓ 'ਚ ਵੀ ਕਿਹਾ ਵੀ 9 ਨਗਦ 10 ਆਧਾਰ।
ਕਿਆ?
ਜੇ ਜੇ ਆਧਾਰ ਦੇਣਾ ਹੈ ਤਾਂ ਆਪਣੇ 50 ਰੁਪਏ ਫਾਲਤੂ ਪਹਿਲੀ ਸੂਟ ਦਾ ਰੇਟ ਦੇਖ ਲੈ ਕਸਟਮਰ ਦੇਖ ਕੇ। ਹੁਣ ਤਾਂ ਜਿਹੜੇ ਤੇਰੀ ਮੰਮੀ ਨਾਲ ਵੀ ਸੂਟ ਲੱਤੇ ਆ।
ਕੰਪੀਟੀਸ਼ਨ ਦਾ ਜ਼ਮਾਨਾ ਵਿੱਕੀ ਸਿਆ ਕੰਪੀਟੀਸ਼ਨ ਦਾ ਜ਼ਮਾਨਾ ਹੈ ਕਿਸੇ ਵੱਧ ਘੱਟ ਨਹੀਂ ਕਰ ਹੋਣੇ ਹੈਗੇ।
ਹਾਂ।
ਹੂੰ।
ਹੂੰ
ਇਹ ਤਾਂ ਬਸ ਸਿੱਧੀ ਗੱਲ ਕਰੋ ਵੀ ਇਹ ਰੇਟ ਹੈਗੇ ਆ ਜੀ ਕੈਸ਼ ਦੇ।
ਹੂੰ।
ਉਧਾਰ ਵਾਲਾ ਸਾਡੇ ਕੋਲ ਕੰਮ ਨਹੀਂ ਹੈਗਾ ਜੀ ਐਡੇ ਅਸੀਂ ਤਕੜੇ ਬਿਜ਼ਨਸਮੈਨ ਹੈ ਨਹੀਂ
ਹੂੰ।
ਹੂੰ।
ਉਧਾਰ ਵਾਲਾ ਸਿਸਟਮ ਸਾਡੇ ਕੋਲ ਹੈ ਨਹੀਂ।
ਵੀ ਆਧਾਰ ਸਕੀਏ।
ਗੱਲ ਇਹ ਆ ਵੀ
ਤੁਸੀਂ ਕਿਉਂ ਆਧਾਰ ਕਰਦੀਆਂ?
ਹਾਂ, ਇਹ ਇਹ ਉਹ ਕੁਛ ਨਹੀਂ
ਇਹਨਾਂ ਨੇ ਆਧਾਰ ਕਰਿਆ।
ਸੁਣੋ
ਦੇਖ ਦਊਂਗੀਆਂ ਇਹ ਕਾਹਤੇ ਕਰੂੰਗੀ ਆਧਾਰ ਇਹ?
ਦਊਂਗੇ ਅਸੀਂ ਤੇਰੇ ਬਟੂਏ ਚ ਲੈ।
ਅਸੀਂ ਕਦ ਕਿਹਾ ਵੀ ਧਾਰ ਕਰੇ ਅਸੀਂ ਕਿਹਾ ਵੀ ਤੇਰਾ ਚਾਚਾ ਚਾਹੇ ਤੇਰਾ ਪਾਪਾ ਉਹ ਗੂਗਲ ਪੇ ਕਰ।
ਹਾਂ ਦਊਂਗਾ ਮੈਂ।
ਹਾਂ। ਗੂਗਲ ਪੇ ਵੀ ਕਰਨਗੇ ਜੀ ਆਪਣਾ।
ਮੈਂ ਦਊਂਗਾ ਕੋਈ ਚੱਕਰ ਨਹੀਂ।
ਇੰਨਾ ਹੌਸਲਾ ਨਾ ਦੇ ਹੁਣ ਤਾਂ ਸਾਲੇ ਚਾਰੇ ਸੂਟ ਨਿਕਲੇ 6 ਹੋ ਜਾਣੇ ਤੇਰੇ ਦੇਖਦੇ ਦੇਖਦੇ 6 ਹੋ ਜਾਣੇ।
ਤੇ ਮੇਰੀ ਗੱਲ ਸੁਣ ਲੈ 6 ਹੋ ਗਏ ਮੈਂ ਜਿਹਦੇ ਵੰਡ ਦੇਣੇ ਆਲੇ ਦੁਆਲੇ ਇਹ ਇਹਨਾਂ ਨੂੰ ਤਾਂ ਪਾਉਣ ਨਹੀਂ ਦਿੰਦਾ ਫਿਰ ਜੇ ਐਂ ਕਰੂੰਗੀਆਂ ਲਾਲਚ।
ਨਹੀਂ ਇੱਕ ਗੱਲ ਕਹਾਂ ਤੁਹਾਨੂੰ ਇਹਦੇ ਵਿੱਚੋਂ ਵੀ ਦੋ ਸੂਟ ਆ।
ਮਿਲ ਗਿਆ ਲਾ ਦੇ ਲਾ ਦੇ ਪੁੱਤ ਲਾ ਦੇ।
ਬਾਕੀ ਬੂਆ ਨੂੰ ਲੈ ਲੈ ਮਾਮੀ ਨੂੰ ਲੈ ਲੈ
ਮੰਮਾ।
ਹਾਂ।
ਦੂਸਰੀ ਮਾਮੀ ਨੂੰ ਲੈ ਲੈ ਆਏਂ ਸੂਟ ਲੱਤੇ ਇਹਨਾਂ ਨੇ ਕੱਲਿਆਂ ਨੇ ਨਹੀਂ ਲੱਤੇ।
Very good ਫਿਰ ਫਿਰ ਬਹੁਤ ਸਿਆਣੀ।
ਸਾਡੇ ਦੋਨਾਂ ਵਾਸਤੇ ਇੱਕ ਇੱਕ ਆ ਤੇ ਇਹ ਸੁਰਿੰਦਰ ਦਾ ਹੈ, ਬਲਜਿੰਦਰ ਦਾ ਹੈ,
ਹਾਂ। ਹਾਂ। ਠੀਕ ਹੈ।
ਚੱਲ
ਚਰਨਜੀਤ ਦਾ ਹੈ।
ਉਹ very good very good very good very good mummy ਵਾਸਤੇ ਵੀ ਲੈ ਲੈਣਾ ਤਾਂ ਆਪਣੀ ਵਾਸਤੇ ਇੱਕ।
ਆਏ ਲੱਤੇ ਆ suit.
ਮੰਮੀ ਦਾ ਕਲਰ ਨਹੀਂ ਤਾਂ ਹੈਗਾ ਕੋਈ।
ਰੰਗ
ਅੱਛਾ ਚਲ ਕੋਈ ਨਹੀਂ
ਹਾਂ।
ਉਹ ਵੀ ਲੈ ਨਹੀਂ ਮੇਰੀ ਗੱਲ ਸੁਣੋ ਜੀ ਜਿਹੜੀ ਜੈਸਮੀਨ ਵਾਲੀ ਵੀਡੀਓ ਉਹਦੇ ਚ ਤਾਂ ਆਹ ਦੇਖੋ ਜੀ ਸੂਟ ਇੰਨਾ ਸੋਹਣਾ ਇੰਨੀ ਚੁੰਨੀ।
ਦੁਬਾਰੇ ਭਾਈ ਅੱਗੇ ਨੂੰ ਕਲਰ ਲਿਆਈ ਬੁੜੀਆਂ ਵਾਲੇ ਕਲਰ ਵੀ ਚਾਹੀਦੇ ਆ। ਹਾਂ।
ਹੁਣ ਮੰਮੀ ਦਾ ਕਲਰ ਨਹੀਂ ਤਾਂ ਹੈਗਾ ਇਹਦੇ ਚ।
ਨਹੀਂ ਹੈ ਨਹੀਂ ਮੈਂ ਕਿਹਾ ਉਹਨਾਂ ਨੇ ਜਿਹੋ ਜਿਹਾ ਪਾਉਣਾ ਹੈ।
ਮੰਮੀ ਨੇ ਪਾਉਣਾ ਹੀ ਨਾਨੀ ਨੇ।
ਆ ਪਤਾ ਹੁੰਦਾ ਨਾ ਇਹ ਵੀ ਹਾਂ।
ਅੱਛਾ ਅੱਛਾ ਅੱਛਾ। ਉਹ ਮਾਂ ਕਹਿੰਦਾ Sukho ਭੈਣji ਨੂੰ ਕਹਿੰਦੇ ਵੀ ਆਪਣੀ ਮੰਮੀ ਦਾ ਸੂਟ ਵਰਤ ਰਹੇ ਆਪਣੀ ਵਾਸਤੇ।
ਨਹੀਂ ਨਹੀਂ ਨਹੀਂ।
ਭਾਈ ਅਸੀਂ ਆਪਣੀ ਬੂਲ ਵਾਲੀ ਮੰਮੀ ਨੂੰ ਤਾਂ ਗੂੜੇ ਸੂਟ ਪਾਉਣੀ ਆ।
ਆਹ ਮੰਮੀ ਪਾ ਸਕਦੀ ਇਹਨਾਂ ਚ ਸਾਰੇ ਵਧੀਆ ਲੱਗਣੇ ਆ।
ਹੁਣ ਮੰਮੀ ਤੇ ਉਹ ਚੱਲ ਉਹ ਤਾਂ ਪਾ ਸਕਦੇ ਆ ਬੀਬੀ ਤਾਂ ਹੁਣ ਬੀਬੀ ਦੀ ਤਾਂ ਉਮਰ ਬਹੁਤ ਹੋ
ਹਾਂ।
ਬੀਬੀ ਹੁਣ ਜ਼ਿਆਦਾ ਉਮਰ ਵਾਲੇ ਹੋ ਗਏ।
ਗਈ।
ਬਜ਼ੁਰਗ ਆ ਉਹ।
ਬੀਬੀ ਨੂੰ ਲਿਆ ਤੂੰ ਕੇ ਦੇ ਦਾਂਗੇ।
ਸੁਣ ਲਓ ਜੀ ਇੱਕ ਤਾਂ 60 ਸਾਲ ਦੇ ਉੱਪਰ ਉਮਰ ਵਾਲਿਆਂ ਦੇ ਸੂਟ ਲੈ ਕੇ ਆਉਣੇ ਆ ਇੱਕ ਕੁੜਤਾ ਪਜਾਮਾ ਲੈ ਕੇ ਆਉਣਾ ਆ।
ਹਾਂਜੀ।
ਹਾਂ।
ਚੁੱਪ ਚੁੱਪ ਆ ਹੋ ਗਏ ਪੂਰੇ।
ਇਹ ਵੀ ਲੈ ਕੇ ਆਉਣਾ।
ਕਹਿੰਦੀ ਸਾਰੇ ਪੂਰੇ ਕਰਤੇ।
ਤੇ ਤੁਹਾਨੂੰ ਮੈਂ ਹੋਰ ਦੱਸਦਾ ਉਹ ਕੰਟੈਕਟ ਕਰੋ ਆਪਣੀ ਲੁਧਿਆਣੇ ਵਾਲੀ ਭੈਣ ਦੇ ਨਾਲ
ਐਨੇ ਜੀ ਆ
ਆ ਨਹੀਂ ਨਹੀਂ ਉਹਨਾਂ ਨੇ ਬੁਲਾਇਆ ਵਾ ਹਾਂ।
ਭੂਆ ਨਾਲ ਆਪਣੀ ਗੱਲ। ਹਨਾ? ਨਾਲੇ ਉਹ ਮੇਰੇ ਖਿਆਲ ਵਿਚਾਰੇ ਉਹ ਤਾਂ ਪ੍ਰਸ਼ਾਦੇ ਨੂੰ ਵੀ ਤੁਹਾਨੂੰ ਕਈ ਵਾਰ ਕਹਿ ਲਿਆ ਤੁਹਾਡਾ ਮਨ ਹੀ ਬਸ।
ਉਹਨਾਂ ਦਾ ਤਾਂ ਪੁੱਛੋ ਹੀ ਨਾ ਪਤਾ ਨਹੀਂ ਕਾਹਤੇ ਨਹੀਂ ਉਹਨਾਂ ਦਾ ਅੰਜਲ ਬਣਦਾ।
ਸਿਹਤ।
ਅੱਜ ਸਵੇਰੇ ਵੀ ਫੋਨ ਆਇਆ ਹੋਇਆ ਤਾਂ ਵੀ ਪਤਾ ਨਹੀਂ ਕਿੱਧਰ ਦੇ ਉਹਨਾਂ ਨੇ ਹੱਡਾਂ 'ਚ ਬੀਜਿਆ ਕੋਈ ਸਮਝ ਨਹੀਂ ਲੱਗਦੀ ਹੈਗੀ।
ਹਾਂ।
ਅਸੀਂ ਕਿਸੇ ਟਾਈਮ ਉਹਨਾਂ ਦੇ ਹੱਡਾਂ 'ਚ ਬੀਜਿਆ ਹੋਇਆ।
ਇਹ ਵੀ ਗੱਲ ਹੈ।
ਬਈ ਮੈਂ ਕਹਿੰਦੀ ਹਾਂ ਮਹੀਨੇ ਦੋ ਮਹੀਨੇ ਹੀ ਹੋ ਗਏ ਉਹਨਾਂ ਨੂੰ।
ਹੂੰ।
ਆ ਜੋ ਕਦ ਆਉਂਗੇ ਆ ਜੋ ਕਦ ਆਉਂਗੇ। ਅੱਜ ਸਵੇਰੇ ਵੀ ਫੋਨ ਆਇਆ ਹੋਇਆ ਤਾਂ।
ਅੱਛਾ ਆਇਆ ਪਤਾ ਜੀ ਵੀ?
ਬਈ ਰਵਿੰਦਰ ਕਿਰਕਣਾ ਵੀ ਕਰ ਟਾਈਮ ਕੱਢ ਪੁੱਤ।
ਨਹੀਂ ਕੋਈ ਨਹੀਂ ਜਾਂਦੇ ਆ ਜੀ।
ਮੈਨੂੰ ਵੀ ਭੈਣ ਜਦੇ ਕਹਦੇ ਵੀ ਮੈਨੂੰ
ਭੈਣ ਨੇ ਨਾ ਜਦ ਅਸੀਂ ਪਹਾੜ 'ਚ ਤੇ ਨਾ
ਹਾਂ।
ਹਾਂਜੀ।
ਮੈਨੂੰ ਭੈਣ ਨੇ ਕਿਹਾ ਕਹਿੰਦੀ ਬੁੱਧਵਾਰ ਨੂੰ ਮੈਨੂੰ ਲੈਣ ਆ ਜਿਓ ਨਾਲੇ ਤੁਸੀਂ ਆ ਜਿਓ ਵੀ ਮੈਂ ਨਾਲੇ ਆ ਜੂੰਗੀ ਉਹਨਾਂ ਦਾ ਵੀ ਜੀ ਕਰਦਾ ਰਹਿੰਦਾ।
ਨਹੀਂ ਇੰਨਾ ਭੈਣ ਉਹ ਪਿਆਰ ਕਰਦੀ ਹੈ ਵੀ ਮੈਂ ਤਾਂ ਮੇਰੇ ਵਾਸਤੇ ਤਾਂ ਕੋਈ ਸ਼ਬਦ ਨਹੀਂ ਹੈਗੇ ਵੀ ਕਿਆ ਕਹਾਂ।
ਹੂੰ। ਨਹੀਂ ਨਹੀਂ ਸਹੀ ਗੱਲ ਹੈ।
ਹਨਾ?
ਚਲੋ ਇੱਧਰ ਟੌਪਿਕ ਨੂੰ ਬੰਦ ਕਰਕੇ ਮੈਨੂੰ ਐਂ ਦੱਸੋ ਮੇਰੇ ਕਰਨ ਨੇ ਅਮ, ਜੈਸਮੀਨ ਤੇਰੇ ਵਾਲੇ ਚੈਨਲ ਦੇ ਉੱਪਰ ਤੇ ਮੈਸੇਜ ਨਹੀਂ ਆਇਆ ਕੰਗ੍ਰੈਚੁਲੇਸ਼ਨ ਕਰਨਵੀਰ ਪਾਸ ਹੋਇਆ ਉਹ 94% ਨੰਬਰ ਲੈ ਕੇ।
ਬਹੁਤ ਬਹੁਤ ਵਧਾਈਆਂ ਤੁਹਾਡਾ ਮੁੰਡਾ ਪਾਸ ਹੋ ਗਿਆ ਚੰਗੇ ਨੰਬਰ ਲੈ ਕੇ।
ਉਮੀਦ ਨਹੀਂ ਸੀ ਹੈਗੀ।
ਹਾਂਜੀ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਨਹੀਂ ਵਧਾਈਆਂ ਜੀ ਮੈਂ ਮੈਂ
ਮੈਂ ਵੀ ਆਹੀ ਕਹਿ ਸਕਦਾ ਜੀ।
ਫੇਰ ਕਰ ਦੇ ਫੇਰ ਤੇ।
ਵਧਾਈਆਂ ਜੀ ਕਰਨ ਨੂੰ ਅ, ਅ, ਮਤਲਬ ਫੇਸ ਟੂ ਫੇਸ ਮੈਂ ਦੇਤੀਆਂ ਹਾਂ ਜੀ ਹਾਂ।
ਮਤਲਬ ਕਿਆ ਕਿਆ ਕਹਿਣਾ ਚਾਹੁੰਦਾ ਮਤਲਬ ਸਵਾਰ ਕੇ ਦੱਸ।
ਠੀਕ ਆ ਮੈਂ ਪਹਿਲੀ ਵਾਰ ਦੇਖਿਆ ਨੇ ਟੱਬਰ ਚ ਮੁੰਡੇ ਨੂੰ ਨੰਬਰ ਆ ਸਕਦੇ ਨੇ
ਨਹੀਂ ਬਾਕੀ
ਹਾਂ ਉਹ
ਸਾਨੂੰ ਉਮੀਦ ਨਹੀਂ ਸੀਗੀ।
ਬਹੁਤ ਬਹੁਤ ਵਧੀਆ ਨੰਬਰ ਲੈ ਕੇ 95% ਲਏ ਆ ਜੀ
ਹਾਂ ਹਾਂ
94
94% ਨੰਬਰ
94 ਪਰਸੈਂਟ
94
ਕਰ ਤੋੜ ਸਾਰੇ।
ਬਹੁਤ ਵਧੀਆ। ਨਹੀਂ ਉੱਦਾਂ ਪਰ ਸਹੀ ਗੱਲ ਦੱਸਾਂ ਜੀ ਮੈਨੂੰ ਉਮੀਦ ਨਹੀਂ ਸੀ ਉਹਦੇ ਪਰ ਵੀ ਇੰਨੇ ਲੈ ਜੂਗਾ ਜੀ ਕਿਉਂਕਿ ਹੈ ਜੀ ਹਾਂ।
ਮੈਨੂੰ ਵੀ ਨਹੀਂ ਯਾਰ ਪਤਾ ਨਹੀਂ ਮੈਡਮਾਂ ਨੇ ਸੁੱਤੇ ਪਏ ਨੇ ਨੰਬਰ ਲਾਤੇ ਪਤਾ ਨਹੀਂ
ਨਹੀਂ
ਨਹੀਂ ਉਹ ਪੜਨ ਨੂੰ
ਕਿਆ ਚੱਕਰ।
ਮੈਨੂੰ ਉਮੀਦ ਸੀ ਮੈਨੂੰ ਉਮੀਦ ਪੂਰੀ ਸੀਗੀ ਕਿਉਂਕਿ ਮੈਂ ਜੋ ਉਹਦੇ ਪੇਪਰ ਜਾਣਾ ਪੇਪਰ ਕਰਨਾ ਉਹਨੇ ਮੈਂ ਉਹਦੇ ਸਵੇਰੇ ਸੁਣ ਲੈਣਾ ਮੋਟਾ ਮੋਟਾ ਟਿਪਸ ਪਰ
ਤੇਜ਼ ਬਹੁਤ ਆ।
ਹਾਂ
ਸੁਣਾਉਂਦਾ ਹੁੰਦਾ ਤਾਂ।
ਸੁਣਾਉਂਦਾ ਸਹੀ ਤਾਂ ਸਹੀ ਸੁਣਾਉਂਦਾ।
ਉਹੀ ਗੱਲ ਆ ਗੱਲ।
ਸੁਣਾਉਂਦਾ ਤਾਂ ਉਹ।
ਆਪਾਂ ਇੱਕ ਸਾਲ ਨੂੰ ਹਰ ਕਲਾਸ ਦੇ ਵਿੱਚ ਤੇ ਸਮਝ ਲਓ ਲੇਟ ਚੱਲ ਰਿਹਾ।
ਹੂੰ।
ਉਹਦਾ ਦਿਮਾਗ ਤਾਂ ਐਡਵਾਂਸ ਚੱਲ ਰਿਹਾ ਇਹੀ ਕਾਰਨ ਤਾਂ ਮੇਰਾ ਉਹਨੂੰ ਇੱਕ ਸਾਲ ਲੇਟ ਲਾਉਣ ਦਾ।
ਹੂੰ।
ਜਿੰਨਾ ਵਿਕਾਸ ਉਹਦਾ ਮੰਨ ਲਓ ਵੀ ਪੰਜਵੇਂ ਸਾਲ 'ਚ ਹੋਣਾ ਤਾਂ ਉਹਨਾਂ ਨੂੰ ਚੌਥੇ ਸਾਲ ਦੇ ਵਿੱਚ ਨਹੀਂ ਹੋ ਸਕਦਾ ਸੀਗਾ।
ਹੁਣ ਵੀ ਤੁਸੀਂ ਚੌਥੀ ਕਲਾਸ ਦੇ ਕੁਐਸਚਨ ਪੁੱਛ ਲਓ ਸੁਣਾ ਦੂਗਾ।
ਹੈਗਾ ਮੈਂਟਲੀ ਪ੍ਰਪੇਅਰ ਥੋੜੀ ਜਿਹੀ ਹਾਂ ਮਿਸਟੇਕ ਉਹ ਹੈਗੀ ਥੋੜੀ ਜਿਹੀ ਹੈਂਡ ਰਾਈਟਿੰਗ ਵਿੱਚ।
ਬਸ ਲਿਖਣ ਨੂੰ ਅਸੀਂ ਥੋੜੇ ਜਿਹੇ ਕੱਚੇ ਪੱਕੇ ਆ। ਹੈ ਕਾਪੀਆਂ ਕੂਪੀਆਂ ਅਸੀਂ ਪਾੜ ਪੂੜ ਲੈਂਦੇ ਕਿਤਾਬਾਂ ਦੀ ਸਾਨੂੰ ਸਾਂਭ ਸੰਭਾਲ ਨਹੀਂ।
ਉਹ ਤਾਂ ਸਾਡੇ ਪਰੇ ਗਿਆ ਵਾ ਉਹ ਤਾਂ ਅਸੀਂ ਕਰਦੇ ਆਏ ਨਾ ਸ਼ੁਰੂ ਤੇ।
ਥੋੜਾ ਜਿਹਾ ਬੱਚੇ ਨੂੰ ਕਹਿਣਾ ਪੈਂਦਾ ਵੀ ਚੱਲ ਤੈਨੂੰ ਆਉਂਦਾ ਨਹੀਂ ਆਉਂਦਾ ਨਹੀਂ ਪਰ ਬਾਕੀ ਉਹਨੂੰ ਆਉਂਦਾ ਹੈ
ਹਾਂਜੀ
ਭਾਈ ਪੜਦਾ ਸੀ ਮੈਂ ਤੁਹਾਨੂੰ ਦੱਸਾਂ।
ਹਾਂ।
ਨਹੀਂ ਪੜ੍ਹਦਾ ਉੱਦਾਂ ਵਧੀਆ।
ਜੇ ਇੰਨੀ ਕੁ ਸਖਤਾਈ ਵੀ ਨਾ ਕਰੇ ਫਿਰ ਨਿਆਣਾ ਜ਼ਿਆਦਾ ਹੋ ਜਾਂਦਾ ਢਿੱਲਾ।
ਹਾਂਜੀ।
ਹਾਂ।
ਨਾ ਸਖਤਾਈ ਦਾ ਵੀ ਸਾਡੇ ਬਹੁਤ ਆ। ਇਹ ਵੀ ਅਸੀਂ ਤਾਂ ਹਰੇਕ ਬਾਰੇ ਕਹਿੰਦੇ ਵੀ ਸੂਟ ਨਹੀਂ ਲੈਣਾ ਤੁਸੀਂ ਸਖਤਾਈ ਜੀ ਕਰ ਦਿੰਦੇ ਆ। ਪਰ ਇਹ ਮੰਨਦੀਆਂ ਨਹੀਂ ਇਹ ਸੂਟ ਲੈ ਕੇ ਹਟਦੀਆਂ।
ਹਾਂ।
ਇੰਨੀ ਸਖਤਾਈ ਦੇਖ ਲਓ ਭਈ ਇੰਨੀ ਇਹਨਾਂ ਪਰ ਸਖਤਾਈ ਹੈ।
ਵੀ ਹੁਣ ਨਹੀਂ ਸੂਟ ਲੈਣੇ ਹੈਗੇ।
ਹਾਂ। ਹੱਥ ਖੜੇ ਮੈਂ ਤੇ ਵਿਆਹ ਜਾ ਕੇ ਆਇਆ ਸੀ ਤੁਸੀਂ ਦੇਖਿਆ ਬਲੌਗ ਦੇ ਵਿੱਚ। ਮੈਨੂੰ ਬਥੇਰਾ ਕਿਹਾ ਮੈਂ ਸਮਰ ਵਾਲੇ ਸੇਲਾਂ ਚੱਲਦੀਆਂ ਵੀ ਚੱਲ ਮੈਂ ਵੀਡੀਓ ਵੀ ਬਣਾ ਲੂੰਗਾ ਸੂਟ ਲੈ ਲਈ ਕਿੱਦਾਂ ਤੈਨੂੰ ਦਵਾ ਦੂੰਗਾ। ਇਹ ਨਹੀਂ ਮੰਨੀ ਮੈਨੂੰ ਨਹੀਂ ਪਤਾ ਪਤਾ ਨਹੀਂ ਜੈਸਮੀਨ ਨਾਲ ਦੀ ਕੋਈ ਗਿਟਮਿਟ ਹੋਈ ਵੀ ਹੋਣੀ ਆ।
ਨਾਮ
ਲੈ, ਮੈਂ ਸੁਣ ਮੈਂ ਮੇਨ ਗੱਲ ਇਹ ਹੈ ਮੈਂ ਨਾ ਇੱਕ ਤਾਂ ਥੱਕੀ ਹੋਈ ਤੀ
ਹਾਂ ਕਹਿੰਦੀ ਨਹੀਂ। ਇਹ ਪਤਾ ਨਹੀਂ ਕਿਹੜਾ ਗਈ ਤੇ
ਜੇ ਕੋਲ।
ਡੀਜੇ ਨੇ ਮੇਰਾ ਸਿਰ ਦੁਖਣ ਲਾਤਾ ਮੈਂ ਕਿਹਾ ਜੇ ਮੈਂ ਹੋਰ ਉੱਤਰ ਕੇ ਇਹਨਾਂ ਨੇ ਕਹਿਣਾ ਮੇਰਾ ਖਾਚਾ ਖਾਤਾ ਖਾਚਾ ਖਾਤਾ
ਤੇ ਜ- ਹੁਣ ਤਾਂ ਮੈਂ ਆਪ ਕਹਿਦਾ ਤਾਂ ਭਈ ਇਹ ਮੰਨੀ ਨਹੀਂ।
ਹਾਂ ਵੈਸੇ ਇਹ ਗੱਲ ਹੈ ਸੰਦੀਪ ਜਦ ਵਿੱਕੀ ਆਪ ਕਹਿੰਦਾ।
ਮੈਂ ਨਾ ਹੁਣੇ ਤਾਂ ਦੀਦੀ ਲੈ ਕੇ ਆਏ ਆ ਇੰਨੇ ਕੁ ਸੂਟ ਕੀ ਕਰਨੇ
ਹੁਣ ਫੇਰ ਹੁਣ ਇਹ ਤਾਂ ਤੁਸੀਂ ਲੈ ਗਏ ਹੁਣ ਫੇਰ ਲੈ
ਹਾਂ।
ਫਿਰ ਹੁਣ ਫਿਰ।
ਲਏ।
ਹੁਣ ਵੀ ਤੇ ਹੁਣ ਤਾਂ ਤੁਸੀਂ ਲੈ ਕੇ ਆਈਆਂ ਹੁਣ ਫੇਰ ਲੈ ਲਓ ਤੁਸੀਂ।
ਕਿਆ ਕਹੂੰਗੀ ਹੁਣ? ਹੁਣ ਕਿਆ ਕਹੂੰਗੀ?
ਉਹ ਤਾਂ ਅਸੀਂ ਕੁੜੀ ਦੀ ਇੱਜ਼ਤ ਰੱਖੀ ਕੁੜੀ ਨੇ ਨਵਾਂ ਕੰਮ
ਇਹ ਕੁੜੀ ਦਾ ਮਾਣ ਤਾਂ
ਇਹ ਨਹੀਂ ਗੱਲ ਹੁਣ ਜੈਸਮੀਨ ਤੇ
ਸਟਾਰਟ ਕਰਿਆ।
ਇਹ ਗੱਲ ਨਹੀਂ ਬਣਦੀ ਮਾਨ ਤਾਨ ਵਾਲੀ ਗੱਲ।
ਹੁਣ ਹੁਣ ਜੈਸਮੀਨ ਪਰ ਗੱਲ ਆਉਂਦੀ ਆ।
ਹਾਂ।
ਤੇ ਜੈਸਮੀਨ ਨੇ ਕਹਿਣਾ ਫਿਰ ਸਿੰਪਥੀ ਦੀ ਮਾਰੇ ਲੱਗੀਆਂ ਵੀਆਂ ਲੈਣ ਇਹ।
ਹੋਰ ਕੀ ਆਏ ਨੇ ਜੇ ਤੁਹਾਨੂੰ ਲੋੜ ਆ ਤਾਂ ਲਓ ਨਹੀਂ ਰਹਿਣ ਦਿਓ ਕੋਈ ਨਹੀਂ ਬਾਬਾ ਜੀ ਨੇ ਆਪੇ ਹੀ ਪਕਾ ਦੇਣੇ ਇਹ।
ਹਾਂ ਕੋਈ ਲੋੜ ਨਹੀਂ।
ਨਾ ਅਸੀਂ ਨਾ ਫਿਰ ਉਹ ਨਾ ਲੈਣ ਲੱਚਾ
ਹਾਂ। ਇਹ ਥੋੜਾ ਨਾ ਗੱਲ ਆ।
ਉਹ ਇਹ- ਇਹ- ਨਹੀਂ ਨਹੀਂ ਇਹ ਤਾਂ ਇਹ ਇੱਕ ਚੱਲ ਇਹ ਤਾਂ ਗੱਲ ਹੋਰ ਪਾਸੋਂ ਚੱਲ ਗਈ ਇਹ ਤਾਂ ਪਹਿਲੀ ਕੱਢਿਆ ਪਿਆ ਤੇ ਉਹ ਚੌਰ ਉਧਰ ਇਹਦਾ ਪਤਾ ਨਹੀਂ ਕਿਆ।
ਅਸੀਂ ਤਾਂ ਆਪਣਾ ਦੇਖ ਲਏ ਤੇ ਜੀ ਵੀ ਮੈਂ ਤਾਂ ਚਾਹੁੰਦੀ ਸੀ ਵੀ ਮੈਂ ਕਿ ਮੈਂ ਪਹੁੰਚਿਆ ਤੇ ਕਢਾਈ ਵਾਲਾ ਸੂਟ ਲੈਣਾ। ਇਹਦੇ ਵਿੱਚ ਹੈਗਾ ਤਾਂ ਆਪਾਂ ਨੇ ਲੈ ਲਿਆ।
ਆਫ
ਇਹ ਕੋਈ ਜ਼ਬਰਦਸਤੀ ਥੋੜੋ ਆ।
ਆਫ ਕੈਮਰੇ ਤੇ ਇਹਨਾਂ ਨੇ।
ਚਲੋ ਗੱਲ ਆ ਇਹ ਤਾਂ ਬਣ ਗਈ ਵੀਡੀਓ ਹੁਣ।
ਹਾਂ।
ਹੂੰ।
ਜੇਕਰ ਕਿਸੇ ਸਬਸਕ੍ਰਾਈਬਰ ਨੂੰ ਭਾਈ ਨੇੜੇ ਤੇੜੇ ਦੇ ਨੂੰ ਚਾਹੀਦਾ ਜਾਂ ਦੂਰ ਵਾਲਿਆਂ ਨੂੰ ਚਾਹੀਦਾ ਤਾਂ ਜਰੂਰ ਸੰਪਰਕ ਕਰ ਲਿਓ।
ਹੂੰ।
ਕੂਰੀਅਰ ਕਰ ਦਾਂਗੇ।
ਕੁਰੀਅਰ ਕਰ ਦਾਂਗੇ ਜੀ ਜਰੂਰ ਕੁਰੀਅਰ ਕਰ ਦਾਂਗੇ। ਡਿਊਟੀ ਵੀ ਲਾਉਣੀ ਪੈਣੀ ਹੈ।
ਸਾਡਾ ਮਿੰਦਾ
ਉਹੀ ਲਾਊਗਾ।
ਨਾ ਡਿਊਟੀ ਆ ਸਵੇਰੇ ਦੁੱਧ ਦੇ ਨਾਲ ਸੂਟ ਬੰਨ ਲੇਗਾ ਇੱਕ ਇੱਕ ਡਰਮ ਦੇ ਉੱਪਰ।
ਤੁਹਾਡੀ ਖਿਦਮਤ ਦੇ ਵਿੱਚ ਸੁਣ ਮੇਰੀ
ਕਿਤੇ ਇਹ ਨਾ ਹੋਵੇ ਬੰਨ ਹੀ ਲੱਗ ਜਾਵੇ ਵਿੱਚ ਇਹਨਾਂ
ਨਹੀਂ।
ਸੁਣ ਤੁਹਾਡੀ ਖਿਦਮਤ ਦੇ ਵਿੱਚ ਮੈਂ ਹਾਜ਼ਰ ਹਾਂ ਜੀ ਜਿੱਦਾਂ
ਦੇ।
ਨਹੀਂ ਨਹੀਂ ਜੈਸਮੀਨ ਅਹ ਇਹਨੇ ਕਹਿਣਾ ਦੁੱਧ ਦੀ ਜਗ੍ਹਾ ਸੂਟ ਫੜਾ ਦੇ।
ਤੁਸੀਂ ਕਹੋਗੇ ਅਸੀਂ ਕਰਾਂਗੇ।
ਹੈ ਇਹ ਕਿਆ ਹੋ ਰਿਹਾ ਭਾਈ ਤੈਨੂੰ? ਉਹ ਮੇਰਾ ਦਿਮਾਗ ਜੀ ਹੋਰ ਪਾਸੇ ਚੱਲਦਾ। ਦੂਏ ਦਾ ਸੂਟ ਹੋਰ ਨੂੰ ਹੀ ਭੇਜਤਾ ਉਹਦਾ ਹੋਰ ਨੂੰ ਹੀ ਭੇਜਤਾ।
ਮੈਨੂੰ ਲੱਗਦਾ ਉਲਟਾ ਦੀ ਉਹਦੇ ਨਾਲ
ਹੈ?
ਨਹੀਂ ਮੈਂ
ਇਹ ਬੰਦਾ
ਸੂਟ ਦੇ ਨਾਲ।
ਸਮਝ ਗਈ ਇਹ ਵੀ ਮੈਂ ਘਰ ਤੇ ਹੀ ਬਣਾ ਕੇ ਦੇ ਕਰਨੀ ਇਹਨਾਂ ਨੂੰ ਸਲਿੱਪ ਲਗਾ ਕੇ।
ਉਲਝ ਜਾਂਦਾ।
ਹੂੰ।
ਇਹ ਵੀ ਘਰ ਤੇ ਕਰਕੇ ਦਊਂਗੀ। ਉੱਥੇ ਤੇ ਖਰੀਦਦੇ ਆ, ਮਹਿੰਗਾ ਪਾਉਂਦਾ ਉਹ ਖਾਕੀ ਕਵਰ ਭਾਈ।
ਹੂੰ।
ਠੀਕ
ਸਾਰਾ ਕੁਝ ਪਤਾ ਹੀ ਹੁੰਦਾ ਇਹੀ ਚੀਜ਼ ਹੁੰਦੀ ਹੈ ਫਿਰ।
ਉਹ ਸਾਰਾ ਪੈਸਾ ਪੈਸਾ ਅਸੀਂ ਤਾਂ ਕਿ
ਹਾਂ ਸਾਰੇ ਨੇ ਆਪਣੀ ਰੀਸ
ਆਹੀ ਇਹ ਇੱਕ 2 2 4 4 5 5 ਰੁਪਏ ਕਿਤੇ ਕਿਤੇ ਤੁਸੀਂ ਬਚਾਉਂਗੇ ਨਾ ਤਾਂ ਜਦੋਂ ਬਚਣੇ ਆ ਜਦ ਐਂਡ ਦੇ ਮੰਥ ਦੇ ਐਂਡ ਦੇ ਵਿੱਚ ਜਾਣਾ ਤੁਸੀਂ ਕਹਿਣਾ ਹੈ ਫਿਰ
ਤਾਂ ਹੀ ਤਾਂ ਮੈਂ ਬਣਾਉਣਾ ਆਹ।
ਇੰਨੇ ਪੈਸੇ ਬਚ ਗਏ।
ਹਾਂ ਫਿਰ ਤੁਹਾਨੂੰ ਪਤਾ ਲੱਗਣਾ ਅਸਲ ਦੇ ਵਿੱਚ।
ਹੁਣ ਤੂੰ ਕਿਸੇ ਵੀ ਮਾਲ ਤੋਂ ਜਾਂਦੀ ਹੈ ਤੁਹਾਡੇ ਲਿਫਾਫੇ ਪਰਸ ਪੁਰਸ ਦੇ ਬਾਹਰ ਜਮ੍ਹਾਂ ਕਰਾ ਦਿੰਦੇ ਆ ਉਹ।
ਹਾਂ।
ਉਹਨਾਂ ਨੂੰ ਪਤਾ ਵੀ ਜੇ ਅੰਦਰ ਤੋਂ ਕੋਈ ਚੀਜ਼ ਖਰੀਦੂਗੇ ਤਾਂ ਅਸੀਂ 10 ਰੁਪਏ ਦਾ ਲਿਫਾਫਾ ਦੇਣਾ ਉਹਨਾਂ ਨੂੰ।
ਲਿਫਾਫਾ ਵੀ ਦੇਣਾ ਉਹਨੂੰ 10 ਰੁਪਏ 2 ਰੁਪਏ ਵਾਲੇ 10 ਦਾ ਦੇਣਾ ਉਹਨਾਂ ਨੇ।
ਫਾਇਦਾ ਦੇਖਦਾ ਅਗਲਾ
ਹਾਂ ਉਹ ਸਾਡੀ ਮਜਬੂਰੀ ਉੱਥੇ ਲੈਣਾ ਪੈਣਾ ਉਹ।
ਹਾਂ।
ਹੱਥ ਤੋਂ ਸਮਾਨ ਆਉਣਾ ਨਹੀਂ।
ਇਹ ਗੱਲਾਂ ਹੁੰਦੀਆਂ ਉਹਨਾਂ ਨੂੰ ਪਤਾ ਬਿਜ਼ਨਸ ਕਰਨ ਦਾ ਉਕਣਾ ਹੀ ਬਿਜ਼ਨਸ ਨੂੰ ਜਦੋਂ ਕਰਨਾ ਤਾਂ ਬਿਜ਼ਨਸ ਦੇ ਹਿਸਾਬ ਨਾਲ ਸੋਚਣਾ ਪੈਣਾ ਮੇਨ ਗੱਲ ਆ ਇਹ।
ਇਹ ਸਾਰੀਆਂ ਪਾਲਿਸੀਆਂ। ਹੂੰ।
ਮੈਂ ਕਰਿਆ ਤਾਂ ਬਿਜ਼ਨਸ ਮੇਰਾ 5-6 ਲੱਖ ਰੁਪਈਆ ਲੋਕਾਂ ਕਣੀ ਹੈ ਮੈਨੂੰ ਛੱਡਣਾ ਪੈ ਗਿਆ ਆਖਰਕਾਰ।
ਹਾਂ।
ਕੇਬਲ ਦਾ ਬਿਜ਼ਨਸ ਹੈ ਜਿਹੜਾ 5-6 ਲੱਖ ਰੁਪਈਆ ਚੰਗੇ ਚੰਗੇ ਵਧੀਆ ਵਧੀਆ ਘਰਾਂ ਕਣੀ ਪੈਸੇ ਹੈ ਜਿਹੜੇ ਨੌ ਦਾ ਕਹਿ- ਦੇਣ ਨੂੰ ਨੌ ਵੀ ਨਹੀਂ ਲੈਂਦੇ ਹੈਗੇ।
ਹਾਂ ਹਾਂ। ਹੂੰ।
ਚੁੱਪੇ ਹੋਈ ਵੀ ਹੈ ਬਸ।
ਚਲੋ।
ਸਾਨੂੰ ਬਾਬੇ ਨਾਨਕ ਨੇ ਹੋਰ ਪਾਸੇ ਤੇ ਬਥੇਰੇ ਦੇਤੇ ਪਰ ਜਿਹੜੀ ਕੰਮ ਤਾਂ ਠੱਪ ਹੋ ਗਿਆ ਉਹ।
ਹੂੰ।
ਹਾਂ। ਤੇ ਉਹ ਡੁੱਬਦੇ ਡੁੱਬਦੇ ਡੁੱਬ ਗਏ।
ਇਹ ਚੀਜ਼ ਹੈ। ਉਹ ਡੁੱਬੇ ਡੁੱਬੇ ਡੁੱਬ ਗਏ। ਉਹ ਗੱਲ ਹੋ ਜਾਂਦੀ ਹੈ। ਹਰ ਇੱਕ ਪਾਸੇ ਨੂੰ ਸੋਚਣਾ ਹੈ ਵੀ ਤੁਹਾਡੇ ਕੋਲ
ਤੇ ਅੱਜ
ਉਹ ਪਤਾ
ਕੁਆਲਿਟੀ ਵੀ ਵਧੀਆ ਜਾਵੇ ਲੋਕਾਂ ਕੋਲ।
ਹਾਂ।
ਇਹ ਨਹੀਂ ਹੈ ਬੇਲੋੜਾ ਖਰਚਾ ਕਰ ਦਿਓ ਤੁਸੀਂ ਕੋਲ ਤੇ ਵੀ ਤੁਹਾਨੂੰ ਬਚੇ ਹੀ ਨਾ। ਤੁਸੀਂ ਟਾਈਮ ਵੀ ਟੈਨਸ਼ਨ ਵੀ ਲੈ ਲਓ ਤੇ ਇਹ ਇੱਥੇ ਤੱਕ ਵੀ ਗਿਣਨਾ।
ਨਹੀਂ ਨਹੀਂ।
ਹੁਣ ਮੰਨ ਲਓ ਤੁਸੀਂ ਗੱਡੀ ਚੱਕ ਕੇ ਲੁਧਿਆਣੇ ਤੋਂ ਚ ਕੱਪੜਾ ਲੈ ਕੇ ਆਉਂਦੇ ਤਾਂ ਗੱਡੀ ਦਾ ਤੇਲ ਵੀ ਗਿਣਨਾ ਤੁਸੀਂ।
ਇਹ ਤਾਂ ਮੈਂ ਗੱਲਾਂ ਸਾਰੀਆਂ ਕਰਤੀਆਂ ਨਾ ਕੋਲ ਪਹਿਲਾਂ ਬਲੌਗ ਦੇ ਵਿੱਚ ਵੀ ਖਰਚਾ ਤੁਹਾਡਾ ਵਿੱਚ ਇਨਕਲੂਡ ਹੋਣਾ ਇਹ ਨਹੀਂ ਵੀ ਤੁਸੀਂ ਤੇਲ ਫੂਕ ਦੋ 2000 ਦਾ।
ਉਹਦੇ ਵਿੱਚ ਅੱਛਾ। Include ਕੱਲਾ ਤੇਲ ਵੀ ਨਹੀਂ ਇਹਦੀ ਦਿਹਾੜੀ 1000 ਰੁਪਏ 1000 ਰੁਪਏ ਜਿਹੜਾ ਨਾਲ ਗਿਆ ਦੂਆ ਉਹ 2000 ਰੁਪਏ ਉਹ ਵੀ ਵਿੱਚ ਤੇ ਨਿਕਲਣਾ।
ਫਿਰ ਜਿਹੜੇ ਦੁਕਾਨਾਂ ਦੇ ਉੱਪਰ ਅਗਲੇ ਨੇ ਉਹ ਬੰਦੇ ਰੱਖੇ ਵੇ ਹੁੰਦੇ ਆ, ਮੰਨ ਲਓ ਹੁਣ ਇਹਨਾਂ ਨੇ ਵਰਕਰ ਕਰਨਾ, ਉਹਨਾਂ ਦੀ ਤਨਖਾਹ ਵੀ ਵਿੱਚ ਤੇ ਨਿਕਲਣੀ।
ਸਾਰਾ ਖਾਤਾ ਖੜ ਗਿਆ
ਉਹ ਸਿਸਟਮ ਦੇ ਹਿਸਾਬ ਕਰਾ ਫਿਰ ਉਹ, ਤਾਂ ਬਿਜ਼ਨਸ ਚੱਲਦੇ ਆ।
ਬਿਜ਼ਨਸ ਤਾਂ ਬਿਜ਼ਨਸ ਹੈ।
ਹਾਂ।
ਜੇ ਰੁਪਈਆ ਵਿੱਚ ਤੇ ਬਣਾਏ ਨਾ।
ਨਾਲੇ ਤੁਹਾਡੇ ਕੋਲ ਤਾਂ ਆਡੀਅੰਸ ਤਾਂ ਹੈਗੀ ਉਹ ਤੁਹਾਡੇ ਕੋਲ, ਕੋਈ ਚੱਕਰ ਨਹੀਂ। ਅਗਲੇ ਨੇ ਕੋਲ ਜੇ ਤੁਹਾਡੇ ਕੋਲ ਕੋਈ ਸੰਪਰਕ ਕਰਦਾ ਏ, ਇੱਕ ਸਪੈਸ਼ਲ WhatsApp, ਇੱਕ ਸਪੈਸ਼ਲ ਨੰਬਰ ਲਓ, ਜਿਹਦੇ ਪਰ only for chatting no call ਠੀਕ ਹੈ ਨਾ?
ਹੂੰ
ਗੱਲ ਕਰੋ, ਉਹ WhatsApp ਦਾ ਗਰੁੱਪ ਬਣਾ, ਤੁਸੀਂ ਆਪਣਾ ਗਰੁੱਪ ਬਣਾਓ ਹੁਣ, ਇੱਕ ਸਪੈਸ਼ਲ ਜਿਹਦੇ ਵਿੱਚ ਤੁਸੀਂ ਚੀਜ਼ ਪਾ ਦਿਓ, ਅਗਲਾ ਤੁਹਾਨੂੰ ਇਨਕੁਆਰੀ ਕਰੇ ਵੀ ਆਹ ਕਿਆ ਹੈ, ਅਗਲਾ ਕਹੇ ਵੀ ਸਾਨੂੰ ਤਾਂ 5000 ਦਾ ਸੂਟ ਚਾਹੀਦਾ, ਤੁਸੀਂ ਤਾਂ ਹਰ ਹਜ਼ਾਰ ਹਜ਼ਾਰ ਵਾਲੇ 15 1500 ਵਾਲੇ ਚੱਕੇ ਵੇ ਆ।
ਗੱਲ ਤਾਂ ਬਣਦੀ ਮੈਂ
ਕਈਆਂ ਦੀ ਚੁਆਇਸ ਜੁਦੀ ਵੀ ਹੈ।
ਹੁਣ ਜਿਹੜਾ ਤੁਸੀਂ ਮੇਰੀ ਗੱਲ ਤੋਂ ਮੈਂ ਮੈਂ ਮੇਰੇ ਦਿਮਾਗ 'ਚ ਇਹੀ ਕੁਐਸਚਨ ਕਰਦਾ ਚੱਲਦਾ ਵੀ ਆਹ ਤਿੰਨ ਤਿੰਨ ਸੌ ਵਾਲੇ ਸੂਟ ਫੋਰਨ ਕੰਟਰੀ 'ਚ ਥੋੜ੍ਹਾ ਜਾਣਾ ਤੁਸੀਂ ਕਹੀ ਜਾਂਦੇ ਸੀ ਬਾਹਰ ਨੂੰ ਕੁਰੀਅਰ ਕਰ ਦੂੰਗੇ ਕੁਰੀਅਰ ਕਰ ਦੂੰਗੇ।
ਇਹ ਨਹੀਂ ਆਣੇ ਦੋਨੋਂ, ਇਹ ਤਾਂ ਇੱਧਰ ਵਾਲੀ ਆ।
ਇਹ ਨਹੀਂ ਜਾਣੇ ਤੁਹਾਡੇ। ਉੱਥੇ ਤਾਂ ਵਧੀਆ ਬ੍ਰਾਂਡਡ ਵਧੀਆ ਐਨ ਵਧੀਆ ਡਿਜ਼ਾਈਨਦਾਰ ਸੂਟ ਜਾਣੇ ਜਿਹਨੇ ਮੰਗਾਉਣਾ ਕੁਰੀਅਰ ਕਰਾਉਣਾ ਸਾਲਾ ਤਿੰਨ ਸੌ ਦਾ ਸੂਟ ਤਿੰਨ ਸੌ ਦਾ ਹੀ ਕੁਰੀਅਰ ਇੰਨਾ ਦਾ 300 ਰੁਪਏ
ਹਾਂ, 300 ਤੋਂ ਜ਼ਿਆਦਾ ਤਾਂ ਹੋ ਜਾਣਾ ਮੈਂ ਕਹਿੰਦਾ।
ਨਾ ਨਾ ਆ ਹੈਗੇ ਆ।
ਉਹ ਕਹਿੰਦਾ
ਹਜ਼ਾਰ ਹਜ਼ਾਰ ਦੇਣਾ ਹੈ।
ਉਹ ਚੱਲ ਜਿੰਨੇ ਕੁਝ ਵੀ ਹੈ ਮੈਂ ਉਹ ਹਾਂ ਹਾਂ
ਉਹ ਬੁੱਗੇ ਉਹਨਾਂ ਨੇ ਉੱਥੇ ਹਜ਼ਾਰ ਵਾਲੇ ਵੀ ਨਹੀਂ ਮੰਨਣੇ ਉਹਨਾਂ ਨੇ, ਜਿਹੜੇ ਫੋਰਨਰ ਆ। ਹੁਣ ਬ- ਇਹ- ਇਹਦੀ ਭੈਣ ਹੈ ਮੇਰੀ ਸਾਲੀ ਸਾਹਿਬ ਆ, ਉਹ 5000 ਤੇ ਘੱਟ ਸੂਟ ਨਹੀਂ ਪਾਉਂਦੀ ਕਦੇ
ਹੂੰ।
ਆਏ।
ਵਾਕਈ ਗੱਲ ਸਹੀ ਹੈ ਮੇਰੀ ਭੈਣ ਵੀ ਆਈ।
ਹਾਂ ਮੇਰੀ ਮੇਰੀ ਸਾਲੀ ਕਿਹੜੇ ਪਾਉਂਦੀ ਹੈ
ਤੇ ਹਨਾ। ਹਾਂ,
ਮੈਂ ਵੀ ਤਾਂ ਕਹਿਣ ਲੱਗੀ ਮੇਰੀ ਭੈਣ ਆ।
ਉਧਰ ਮੇਰੀ ਸਾਲੀ ਵੀ ਨਹੀਂ ਪਾਉਂਦੀ। ਹੁਣ ਲੈ ਕੇ ਆਓ
ਉਧਰ ਮੇਰੀਆਂ ਮਾਸੀਆਂ ਨਹੀਂ ਪਾਉਂਦੀਆਂ।
ਹਾਂ ਕੋਈ ਵੀ ਨਹੀਂ ਫੋਰਨ ਤੇ ਨਹੀਂ
5000 ਤੋਂ ਘੱਟ ਸੂਟ। ਲੈ ਹੁਣ ਦੇਖਦੇ ਆ ਵੀ ਦੋਨੇ ਜਣੀਆਂ ਮੰਗਾਉਂਦੀਆਂ ਸੂਟ ਕਿ ਕਿ ਨਹੀਂ, ਕਿ ਦੇਖਦੇ ਪੰਜ ਪੰਜ ਹਜ਼ਾਰ ਵਾਲਾ।
ਕੋਈ ਨਹੀਂ ਕੋਈ ਟੈਨਸ਼ਨ ਨਾ ਲਓ ਨਹੀਂ ਮੰਗਾਏ ਕੋਈ ਗੱਲ ਨਹੀਂ ਮੈਨੂੰ ਪਤਾ ਇੱਕ ਦਾ ਘਰ ਚੱਲਦਾ ਇੱਕ ਦਾ ਹਸਬੈਂਡ ਥੋੜ੍ਹਾ ਜਿਹਾ ਢਿੱਲਾ ਹੈ, ਕੋਈ ਗੱਲ
ਐਡੀ ਵੀ ਬੜੀ ਬੜੀ ਗੱਲ ਐ, ਮੈਂ ਤਾਂ ਆਪਣੀ ਸਾਲੀ ਨੂੰ ਦਾਨ ਕਰ ਦੂੰ ਵੀ ਕਿ ਤੂੰ ਵੀ ਕਦੇ ਕਰਤਾ ਜਾ।
ਕਰਤਾ ਦਾਨ ਜਾ
ਹੋ ਜੂ ਹੋ
ਘਰ ਵਾਲੀਆਂ ਨੂੰ ਤਾਂ ਕਰਨੀ ਹੁੰਦੇ।
ਆ ਦੇ ਦੋ ਆ ਸੂਟ ਭੇਜ
ਜਾਓ, ਸਾਲੀਆਂ ਨੂੰ ਕਦੇ ਕਦੇ ਦਵਾਉਣਾ
ਨਾ ਆ ਯਾਰ ਸੂਟ ਕਿਵੇਂ ਦੇਣ ਲੱਗੇ
ਦੋ ਮੇਰੀ ਸਾਲੀ ਨੂੰ
ਅਸੀਂ,
ਆ?
ਆ ਮੇਰੀ ਸਾਲੀ ਦਾ
ਕਦੇ ਕਦੇ।
ਐ ਤੁਸੀਂ ਵੀ ਦੇ ਦੋ।
ਦੱਸ ਦੀ ਕਿਹੜਾ ਤੈਨੂੰ ਆ ਕਲਰ ਆ ਪਸੰਦ ਆ ਕਿਆ ਪਸੰਦ ਆ? ਦੱਸ ਦੀ।
ਰਵਿੰਦਰ ਬੋਲਦਾ ਚੁੱਪ ਕਰ ਗਿਆ। ਤੁਸੀਂ ਸਾਰੀ
ਮੇਰੀ ਸਾਲੀ ਦੇ ਵਿਚਾਰੀ ਤੇ ਆਉਣਾ ਹੀ ਨਹੀਂ।
ਨਾ
ਉਹ ਕਿਆ ਬੋਲੂ
ਉਹ ਤਾਂ ਹਜੇ ਵਿਚਾਰੀ।
ਸੁਣੋ ਸੁਣੋ। ਹੁਣ ਜਦ ਜਦ ਦੁਬਾਰਾ ਲੈਣ ਜਾਓਗੇ ਨਾ ਫਰਾਕਾਂ ਛੋਟੇ ਛੋਟੇ ਦੇਖ ਕੇ ਲਿਆਇਓ।
ਨਹੀਂ ਤਾਂ ਉਹਨੇ ਵੀ ਚੱਕ ਕੇ ਕਹਿ ਦੇਣਾ ਤੇ ਵੀ ਮੈਂ ਆਪਣੀ ਸਾਲੀ ਨੂੰ ਆਹ ਸੂਟ
ਹਾਂ ਜੀ ਹਾਂ।
ਨਹੀਂ ਮੈਂ ਨਾ ਨੂਰ ਨੂੰ ਫਰਾਕਾਂ ਦੇਣੀ ਸੀ ਮੇਰੇ ਯਾਦ ਆ ਗਿਆ।
ਦਿੰਦਾ ਹੁਣ ਅਗਲੇ ਕਿਆ ਕਹੇ ਹਾਂ
ਰੀਤ ਦੇ ਫਰਾਕਾਂ ਨਹੀਂ ਆਉਂਦੀਆਂ।
ਨਹੀਂ ਤਾਂ ਮੈਂ ਕਹੇ ਦੇਣਾ ਤਾਂ ਮੈਂ ਤਾਂ ਹੁਣ ਆਏ ਸੋਚੀ ਪੈ ਗਿਆ ਵੀ ਹੁਣ ਮੈਂ ਕਿਆ ਕਹਾਂ ਵੀ।
ਹਾਂ
ਇੱਕ ਤਾਂ ਆਹੀ ਫਰਾਕ ਦੇਣੀ ਆ ਨੂਰ ਨੂੰ।
ਅੱਛਾ
ਲਓ ਜੀ ਭਾਈ ਆ ਨੂਰ ਵਾਸਤੇ ਫਰਾਕ ਜੁੜ ਗਈ।
ਅੱਛਾ, ਚੱਲ ਠੀਕ
ਆਉਂਦੀਆਂ ਨਹੀਂ ਰੀਤ ਦੇ।
ਨੂਰ
ਹਾਂ ਨੂਰਾ ਪਾ
ਹੈ।
ਦੇ ਆ ਦੂੰਗੀਆਂ
ਲੈਂਦਾ।
ਹਾਂ
ਮਤਲਬ ਹੀ ਨਹੀਂ।
ਨੂਰ ਪਾਉਂਦੀ ਆ ਪਾਉਂਦੀ ਆ ਪਾਉਂਦੀ ਆ।
ਨੂਰ ਦੇ ਆ ਜਾਣੀਆਂ।
ਨਾ ਇਹ ਤਾਂ ਅਨਯੂਜ਼ਡ ਹੈ, ਤਾਂ ਪਾਈਆਂ ਵੀ ਨਹੀਂ ਆਪਾਂ ਨੇ ਕਿਤੇ।
ਉਹ ਨੂਰ ਇਹਦੇ ਨਾਲ ਤਾਂ ਹੈ ਕੀ ਆ ਨਾ ਨਾ ਆ ਤਾਂ ਉਦਾਂ
ਨਾ।
ਹੂੰ
ਪਾਈ ਆ ਤਾਂ ਜਮਾ ਹੀ ਨਹੀਂ ਪਾਈ ਹੈਗੀ।
ਹੀ ਪਈ ਆ ਉਹ ਆ ਨੂਰ ਦੇ ਕਿੱਥੇ ਫਸਣੀ ਆ ਯਾਰ ਤੁਸੀਂ ਕਹੀ ਜਾਂਦੇ
ਹਾਂ,
ਯਾਰ ਲੈ।
ਨਹੀਂ ਫਸਣੀ
ਨਹੀਂ ਫਸਣੀ, ਮੁੜ ਆਊਗੀ ਯਾਰ।
ਚੱਲ।
ਹਾਂ, ਕੋਈ ਗੱਲ ਨੀ ਚਾਅ ਪੂਰਾ ਕਰ ਲਈ।
ਚੱਲ ਗੱਲ ਖਤਮ।
ਚੱਲ
ਪਾਪਾ ਇੱਕ ਦੋ ਵਾਰੀ ਦੇ ਲੈ ਕੱਪੜੇ ਸ਼ੁਭ ਦੇ ਨੂਰ ਨੂੰ ਪਾ ਜਾਂਦੀ ਆ ਉਹ ਘਰ ਘਰ ਚ ਪਈ ਜਾਂਦੀ ਆ।
ਹਾਂ ਆ ਗਿਆ ਬਾਬਾ, ਠੀਕ ਹੈ ਫਿਰ, ਓਕੇ ਡਨ।
ਡਰ ਨਾ ਲਓ
ਨਾਲੇ ਯੂਜ਼ ਨਹੀਂ ਹੋਏ ਵੇ ਹੈਗੇ ਵੀ ਜੇ ਯੂਜ਼ ਹੋਏ ਵੇ ਤਾਂ ਤਾਂ ਹੈ ਵੀ ਗੱਲ ਬਣਾ।
ਨਾਲੇ ਆ ਤਾਂ ਪਾਈਆਂ ਹੀ ਨਹੀਂ ਹੈਗੀਆਂ ਇਹ।
ਇੱਕ ਹੋਰ ਗੱਲ।
ਉਹ ਪੁੱਤ ਤੂੰ ਕਿੱਥੇ ਪਾਉਂਦੀ ਐ
ਆ ਜਾਸਮੀਨ ਨੇ ਕਹਿੰਦੀ ਮੇਰੇ ਬਰਥਡੇ ਦਿੱਤਾ ਭਾਈ ਪਾਤਾ ਇਹ ਤੇ ਫਸੇ ਗਈ।
ਨੂਰ ਹਲਕੀ ਆ ਉਹਦੇ ਨਾਲ ਤੇ ਕਰ ਇਹਦੇ ਨਾਲ ਤਾਂ
ਭਾਰੀ ਐ ਇਹਦੇ ਨਾਲ ਤੇ ਯਾਰ ਉਹ।
ਮਾਸੀ ਛੋਟੀ ਆ ਉਹ।
ਇਹ ਫੇਰ ਨਹੀਂ ਆਉਣਾ।
ਫਿਰ ਕਿਵੇਂ ਆਊਗਾ ਜਦ ਉਹਦੇ?
ਇਹਦਾ ਹਾਂ ਲੰਬਾਈ 'ਚ ਛੋਟੇ ਹੋ ਗਏ ਵੀਰ ਜੀ ਕੱਪੜੇ।
ਅੱਛਾ, ਲੰਬਾਈ 'ਚ ਛੋਟੇ ਹੋ ਗਏ।
ਹਾਂ।
ਉਹ ਖੁੱਲੇ ਆ ਉਹ ਖੁੱਲੇ ਆ।
ਆ ਵੀ ਚੁੱਕਦੀ ਆ ਵੀ ਚੁੱਕਦੀ ਹੈ।
ਚੱਲ ਦੇਖ ਲਾਂਗੇ।
ਆ ਲੈ।
ਆ ਵੀ ਚੁਗਦੀ ਕਦੀ ਮੇਰੇ ਆ ਵੀ ਚੁਗਦੀ ਆ।
ਹਾਂ।
ਆ ਵੀ ਚੁੱਭਦੀ ਹੈ।
ਅੱਛਾ ਚੁੰਮਦੀ ਆ।
ਚੱਲ ਜੇ ਕੇ ਸੰਦੀਪ ਆ ਤਾਂ ਕੱਢ ਦੇ ਉੱਪਰ ਜਿਹੜਾ ਯੂਜ਼ ਕੀਤਾ ਹੋਇਆ ਤਾਂ ਰਹਿਣ ਦੇ ਤੂੰ।
ਆਹੋ ਚਲ ਆ ਰਹਿਣ
ਆ ਆ ਤਾਂ ਆ
ਹਾਂ ਆ ਜਿਹੜੇ ਅਨਯੂਜ਼ਡ ਆ ਇਹ ਭੇਜ ਦੋ
ਜਿਹੜੇ ਨਵੇਂ ਆ
ਆ ਅਨਯੂਜ਼ ਆ
ਠੀਕ ਹੈ ਨਾ?
ਉਹ ਦੇ ਬਸ।
ਆ ਨਵੇਂ ਨਵੇਂ
ਹਾਂ ਹਾਂ ਹਾਂ
ਆ ਤਾਂ ਅਨਯੂਜ਼
ਦੇ ਦੋ।
ਹਾਂ।
ਨਵੇਂ ਦੇ।
ਆ ਤਾਂ ਪਾਏ ਨਹੀਂ ਇਹਨੇ। ਇਹਦਾ ਹੋਰ ਵੀ ਪਈ ਆ ਫਰਾਕਾਂ ਫਰੂਕਾਂ ਦੇ ਨਹੀਂ ਨਹੀਂ ਨਹੀਂ
ਨਹੀਂ, ਕਈ ਵਾਰ ਬ- ਕਈ ਵਾਰ ਮਾਈਂਡ ਕਰ ਜਾਂਦਾ ਬੰਦਾ ਫਿਰ ਚੰਗੀ ਠੀਕ ਨਹੀਂ ਗੱਲ।
ਹਾਂ ਨਹੀਂ ਚੰਗਾ ਲੱਗਦਾ।
ਆ ਨਵੇਂ
ਹਾਂ ਆਪਣੇ ਚਲੋ ਹੈ ਤਾਂ ਬੇਸ਼ੱਕ ਆਪਣੇ ਪਰਿਵਾਰ ਦਾ ਹੀ ਹੈ। ਮੈਂ ਵੀ ਬਹੁਤ ਟਾਈਮ ਤੱਕ ਅ, ਅ, ਜਾਨ ਮਹਾਲ ਦਾ ਮਾਸੜ ਆ ਉਹਦੇ ਕੱਪੜੇ ਮੈਂ ਬਹੁਤ ਟਾਈਮ ਤੱਕ ਪਾਉਂਦਾ ਰਿਹਾ।
ਹਾਂ।
ਮੇਰੇ ਆ ਜਾਂਦੇ ਤੇ ਉਹ ਥੋੜ੍ਹੇ ਟਾਈਮ ਬਾਅਦ ਯੂਜ਼ ਉਹ ਕਰ ਲੈਂਦਾ ਤਾ। ਮੈਂ ਉਹਦੇ ਕੱਪੜੇ ਕਾਫੀ ਟਾਈਮ ਪਾਉਂਦਾ ਰਿਹਾ।
ਨਾਲੇ ਸਾਰਿਆਂ ਦੇ ਆਪਣੇ
ਦੇ ਜਾਂਦੇ ਤੇ ਆਪੇ ਉਹ ਮੈਂ ਆਪ ਪਾ ਲੈ ਯੂਜ਼ ਕਰ ਲੈਂਦੇ ਤੇ।
ਉਹ ਮੈਂ ਵੀ ਤਾਂ ਆਪਣੀ ਦੀਦੀ ਦੇ ਭੈਣ ਦੇ ਪਾ ਲੈਂਦੀ ਆ ਲਵਪ੍ਰੀਤ ਕੌਰ।
ਬਾਬਾ ਉਹ ਕੋਈ ਪ੍ਰੋਬਲਮ ਨਹੀਂ ਹੈ ਇਹ ਤਾਂ ਇਹ ਤਾਂ ਘਰ ਦੀਆਂ
ਉਹ
ਕੋਈ ਗੱਲ
ਗੱਲਾਂ।
ਤਾਂ ਪਿਆ ਘਰ ਦੇ ਹੀ ਆ
ਵਧੀਆ ਐਦਾਂ ਹੀ ਆ ਮਤਲਬ ਐ ਇੱਕ ਦੂਜੇ ਨੂੰ ਚਾਹੀਦਾ
ਉਹ ਇੱਥੇ ਕਮੈਂਟ ਕਰਨ ਵਾਲਿਆਂ ਕਿਹੜੇ ਦੇਰ ਲਾਉਣੀ ਇਹਨਾਂ ਨੇ ਕਹਿਣਾ ਲਾ ਬਸ ਉਹੀ ਹੈ ਨਾ
ਹਾਂ ਜੀ
ਉਹ ਤਾਂ ਗੱਲ ਹੈਗੀ ਆ
ਬੈਠੇ ਕੁਝ।
ਸਾਰਿਆਂ ਦੀ ਆਪਣੀ ਆਪਣੀ ਸੋਚ ਆ ਆਪਾਂ।
ਪਰ ਪਰ ਆਪਣੇ ਜਿਹੜੇ ਮੈਂ ਹੁਣ ਆਪਣੀ ਰਿਸ਼ਤੇਦਾਰੀ ਆ ਉਸ ਹਿਸਾਬ ਨਾਲ ਆਪਣਾ ਸਾਰਾ ਕੁਝ ਅੰਡਰਸਟੈਂਡ ਹੈ।
ਹੂੰ।
ਹਾਂਜੀ ਹਾਂ ਬਿਲਕੁਲ।
ਹਾਂ ਇਹ ਗੱਲ ਹੈਗੀ ਆ।
ਹੂੰ। ਚਾਹੀਦਾ ਵੀ ਆਖਣਾ ਇਹ ਤੂੰ WhatsApp ਨਾ ਖੋਲਦੀ ਮੈਂ ਲੌਕ ਲਾ ਬੈਠੇ ਤੇ ਪਤਾ ਕਿੰਨੇ ਸੂਟਾਂ ਦੇ ਆਰਡਰ ਆਏ ਪਏ ਆ ਹੋ ਹੋਰ ਪੰਗਾ ਖੜਾ ਕਰ
ਮੈਂ ਵੀ ਦੇਖਦੀ ਕਿੱਦਾਂ।
ਹੋ ਡਰਾਤੀ।
ਦੂ ਕਿਤੇ ਬਾਜ਼ਾਰ ਮੈਂ ਕਿਤੇ ਮੈਨੂੰ ਹੁਣੇ ਭੱਜਣਾ ਪਵੇ ਕਿਤੇ ਤੇ ਸੂਟ ਲੈਣ ਜਾਣਾ।
ਉਹ ਡਰ ਉਹ ਡਰ ਗਈ ਵਿਚਾਰੀ।
ਕਰ ਬੰਦ ਇਹਨੂੰ ਜੇ WhatsApp ਬੰਦ ਕਰਿਆ ਪਿਆ ਤਾਂ ਲੌਕ ਲਾਇਆ ਵਾ। ਉਹ ਖੁੱਲ੍ਹਾ ਕਰੂਗਾ ਜੀ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ। WhatsApp ਉਹਦੇ ਚ ਆਰਡਰ ਤੁਹਾਡੇ ਲੱਤੇ ਜਾਇਆ ਕਰੂਗੇ ਸਾਰੇ ਸੂਟਾਂ ਵਾਲੇ।
ਬਸ ਇਹ ਸੰਦੀਪ ਪੁੱਛੀ ਪਰਸ ਅੰਦਰ ਲੋਕ ਲਾਇਆ ਹੋਇਆ।
ਪਰਸ ਵੀ ਦੇ ਦੋ ਉਰੇ ਨੂੰ ਲੈ ਜਾ ਕਰ।
ਪਰਸ ਨਹੀਂ ਅੱਜ ਮਿਲਣਾ ਪਰਸ ਤਾਂ ਅੱਜ ਇੱਥੇ ਹੀ ਰਹੂ। ਪਤਾ ਨਹੀਂ ਕਿੰਨਾ ਸ- ਮੈਂ ਕਹਿੰਦਾ ਘੱਟੋ ਘੱਟ 7-8 ਸਾਲ ਬਾਅਦ ਜੇਬ ਚ ਪਾਇਆ ਪਾ ਲੈਣ ਨੂੰ ਸਬਰ ਰੱਖੋ।
ਸੱਤ ਅੱਠ ਸਾਲ ਹਾਏ ਮੈਨੂੰ ਚੱਕਰ ਆ ਗਏ ਤੇ ਪਰਸ।
ਸੱਤ
ਮੈਂ ਕਹਿੰਦੀ ਮਹੀਨੇ ਤੋਂ ਪਹਿਲਾਂ ਤਾਂ ਮੈਂ ਧੋਤਾ।
ਤਾਂ ਹੀ ਤਾਂ ਧੋ ਕੇ ਮੁੜ ਕੇ ਅੱਜ ਜੁੜਿਆ ਵਿਚਾਰਾ। ਫੋਟੋ ਵੀ ਵਿੱਚ ਵਿੰਗੀਆਂ ਆਉਣ
ਇਹ ਤਾਰ ਲੈਣ ਦੇ ਚਾਓ ਵਿਚਾਰੇ ਨੂੰ ਕੋਈ ਨਾ।
ਮੇਰੇ ਬ- ਮੇਰੇ ਬਟੂ ਚ ਤਾਂ ਗਾਂਧੀ ਵੀ ਆਉਣ ਤੇ ਡਰ ਲੱਗ ਗਈ ਜਿਹਨੂੰ ਪਤਾ ਜਦ ਧੋ ਦਿੰਦੀਆਂ ਇਹ। ਜਦੇ ਪ੍ਰੈਸ ਕਰ ਦਿੰਦੀਆਂ ਉਹਨੂੰ ਵਿਚਾਰੇ ਨੂੰ।
ਗਾਂਧੀ ਨੂੰ ਕਰਤਾ ਨਮੂਨੀਆ ਇਹਨਾਂ ਨੇ।
ਨਾ ਨਾ ਕੇ
ਇੱਕ ਦਿਨ ਬਾਈ ਦਾ ਧੋਇਆ ਗਿਆ।
ਹੋਰ ਕਿਆ?
ਹਾਂ।
ਅੱਛਾ ਜੀ।
ਰਵਿੰਦਰ ਤਾਂ ਆਪਣੇ ਪੈਸੇ ਆਪੇ ਕੱਢ ਕੇ ਰੱਖ ਦਿੰਦਾ ਵੀ ਇਹਨਾਂ ਨੇ ਕੱਢ ਲੈਣੇ।
ਉੱਪਰ ਰੱਖਾ ਪਰ ਚੱਲ ਠੀਕ ਆ। ਕਬੀਲਦਾਰੀ ਆ ਉਹਨੂੰ ਕਹਿੰਦੇ ਜਾ ਘਰ ਦਾ ਜਾ।
ਹਾਂ।
ਕਹਿੰਦੀ ਕਹਿੰਦਾ ਕੱਢ ਲੈਣੇ ਇਹਨਾਂ ਨੇ।
ਉਹ ਨਹੀਂ ਕਈ ਵਾਰ ਧੋ ਹੋ ਗਏ ਜੀ ਮੇਰੇ ਵੀ
ਜਿਹਨੇ ਖਰਚਣੇ ਹੁੰਦੇ ਉਹਨੂੰ ਪਤਾ।
ਮੈਂ ਤਾਂ ਫੇਰ ਵੀ ਧਾਬਾ ਬੋਲ ਲੈਂਦੀ ਆ ਤੇ ਪਤਾ ਹੀ ਨਹੀਂ ਲੱਗਦਾ ਦਸ ਦਸ ਦੇ ਸਾਰੇ ਕੱਢ ਲੈਂਦੀ ਆ ਮੈਂ ਤਾਂ।
ਮੈਂ ਮੇਰਾ ਪਤਾ ਕਿਆ ਜੀ? ਮੇਰਾ ਸਿਸਟਮ ਇਹੋ ਜਿਹਾ ਜੀ ਮੈਂ ਕਦੇ ਬਟੂਆ ਰੱਖਿਆ ਹੀ ਨਹੀਂ ਅੱਜ ਤੱਕ ਜੀ।
ਹੂੰ।
ਉੱਦਾਂ ਪੈਸੇ ਜੇਬ 'ਚ ਉੱਦਾਂ ਪਾ ਲੈਂਦਾ ਜੀ। ਮੇਰੇ ਕਈ ਵਾਰ ਧੋ ਹੋ ਗਏ ਫਿਰ ਹੁਣ ਗੌਰ ਰੱਖਣੀ ਪੈਂਦੀ ਕਿਉਂਕਿ ਗਾਲਾਂ ਬਾਅਦ ਮਾ ਫੇਰ ਖਾਣੀਆਂ ਪੈਂਦੀਆਂ ਵੀ ਤੂੰ ਵਿੱਚ ਕਾਹਤੇ ਛੱਡ ਦਿੰਦਾ?
ਨਾ।
ਹਾਂ ਆਹ ਗੱਲ ਹੈਗੀ
ਹੈ ਜੀ ਫੇਰ ਆਪਣਾ
ਇਹ ਵੀ ਗੱਲ ਠੀਕ ਆ।
ਇਹ ਚੱਲਦਾ ਹੈ ਚੱਲ ਕਣ ਕਬੀਲਦਾਰੀ
ਚੱਲ ਕੋਈ ਨੀ।
ਇੱਕ ਇੱਕ ਵਾਰ ਹੋਇਆ ਤਾ ਜੀ ਮੇਰੇ ਕੋਲ ਮੇਰੇ ਕੋਲ ਅ, ਸਾਡੇ ਭਈਏ ਨੇ ਨਾ ਜੀ 15000 ਰੁਪਈਆ ਫੜਾਤਾ।
ਨਹੀਂ ਬਾਈ।
ਲਾਉਣਾ ਦਾ ਜੀ ਸਾਡਾ ਕਾਹਨੂੰ ਪਿੰਡ ਦਾ ਮਤਲਬ ਭਈਆ ਦਾ ਮੇਰੇ ਵਾਲੇ ਮੇਰੀ ਆਈਡੀ ਬਣੀ ਹੋਈ ਨੇਪਾਲ ਨੂੰ ਮੇਰੀ ਆਈਡੀ ਪਰ ਤੇ ਲੱਗ ਜਾਂਦੇ ਆ।
ਹੂੰ।
ਆਈਡੀ ਬਣਾਉਣੀ ਪੈਂਦੀ ਨੇਪਾਲ ਨੂੰ ਲਾਣੇ ਨੂੰ।
ਹੂੰ।
ਉਹਨੇ 15000 ਰੁਪਈਆ ਫੜਾਇਆ ਮੈਂ ਮੱਝਾਂ ਚੋਂਦਾ ਤਾ ਜੀ ਸਵੇਰੇ ਉਹ ਸਵੇਰੇ ਆ ਕੇ ਫੜਾ ਗਿਆ। ਮੈਂ ਇਦਾਂ ਹੀ ਜੇਬ 'ਚ ਪਾਇਆ ਵਾ ਉਹੀ ਬੇਖਿਆਲ ਹੋ ਗਿਆ ਵੀ ਜਿੱਦਾਂ ਹੁਣ ਜੇ ਤਾਂ ਬਾਹਰ ਅੰਦਰ ਤੇ ਆਓ ਬੰਦੇ ਕੋਲ ਪਤਾ ਹੁੰਦਾ ਜੀ ਵੀ ਚਲੋ ਪੈਸੇ ਹੈਗੇ ਆ
ਹੂੰ ਹੂੰ।
ਹੂੰ।
ਫਿਰ ਤਾਂ ਜਦੇ ਮੈਂ ਕੱਢ ਕੇ ਰੱਖ ਦਿੰਦਾ। ਉਹਦੇ ਵਾਲੇ ਮੈਂ ਕੱਢਣੇ ਭੁੱਲ ਗਿਆ ਜੀ। ਉਹ 15000 ਤੋਂ 5-6 ਨੋਟ 5-500 ਦੇ ਫਟੇ ਗਏ ਜੀ।
ਹਾਂ।
ਉਹ 2-3000 ਰੁਪਈਆ ਮਤਲਬ ਪੱਲੇ ਤੇ ਪਾਉਣਾ ਪਿਆ ਜੀ। ਉਹ ਮਸ਼ੀਨ 'ਚ ਘੁੰਮੀ ਗਏ ਫਟੇ ਗਏ ਉਹ
ਹਾਂ।
ਹੂੰ ਰਗੜਨ ਕਰਕੇ ਹੋਈ
ਯੂਜ਼ ਵਿੱਚ ਨਹੀਂ ਆਏ।
ਬਾਈ ਦਾ
ਆ।
ਹਾਂਜੀ ਹਾਂ।
8000 ਧੋਤਾ ਦਾ ਸੀ।
ਉਹ ਮਤਲਬ ਹਜੇ ਜਿਹੜੇ ਪਹਿਲਾਂ ਵਾਲੇ ਨੋਟ ਤੇ ਜੀ ਉਹਨਾਂ 'ਚ ਜਾਨ ਹੈਗੀ ਦੀ ਆਹ ਨੋਟਾਂ ਜਮਾਂ ਹੀ ਜਾਨ ਨਹੀਂ ਜੀ ਆਹ ਨੋਟਾਂ ਵਿੱਚ ਤਾਂ।
ਇਹਨਾਂ 'ਚ ਤਾਂ ਜਮੀ ਨਹੀਂ ਹੈਗੀ। ਇਹਨਾਂ ਦਾ ਜਮੀ ਭਾਣਾ ਬੀਤਿਆ ਵਾ। ਇੱਕ ਇਹ ਵੀ ਹੈਗਾ ਜੇ ਥੋੜਾ ਬਹੁਤਾ ਨੰਬਰ ਨੰਬਰ ਹੋ ਜਾਵੇ ਨਾ ਬੈਂਕ 'ਚ ਜਮ੍ਹਾਂ ਹੋ ਜਾਂਦੇ ਦੁਬਾਰਾ ਚੇਂਜ ਹੋ ਜਾਂਦੇ ਆ ਉਹ।
ਹਾਂਜੀ ਹਾਂ। ਹਾਂਜੀ ਹਾਂ ਹਾਂ।
ਹਾਂ।
ਉਹਨਾਂ 'ਚੋਂ ਸਗੋਂ ਦੋ ਚਾਰ ਨੋਟ ਮੈਂ ਐਸ ਬੀ I 'ਚ ਜਾ ਕੇ ਬਦਲਾਏ ਜੀ ਚੇਂਜ ਕਰਾਏ।
ਹੈਲੋ।
ਕੌਣ ਆ ਗਿਆ? ਕਿਹਦਾ ਫੋਨ ਆ ਗਿਆ?
ਨੈਂਸੀ ਭੈਣ ਕਰਦੀ ਹੈ ਫੋਨ। ਹੈਲੋ।
ਵੀਰੇ ਹੋਰ ਠੀਕ ਹੋ ਵੀਰ?
ਕਿਰਪਾ ਬਾਬੇ ਨਾਨਕ ਦੀ ਚੜ੍ਹਦੀ ਕਲਾ ਭੈਣੇ।
ਹੋਰ ਕੀ ਕਰਦੇ ਸੀ?
ਵੀਡੀਓ ਲੱਗੇ ਹੋਏ ਤੇ ਬਣਾਉਣ ਭੈਣ।
ਅਸੀਂ ਸੇਲ ਲਾਈ ਭੈਣ ਸੇਲ ਕੱਪੜਿਆਂ ਦੀ ਸੇਲ ਆ ਦੇਖਣਾ ਤਾਂ ਹੁਣ ਤੂੰ ਕਿੰਨੇ ਕੁ ਆਰਡਰ ਕਰਦੀ ਆ।
ਕੱਪੜਾ ਚੰਗਾ ਲੈਂਦੀ ਆ ਸੂਟ ਲੈਂਦੀ ਆ ਕੋਟਨ ਦੇ।
ਕਾਟਨ ਦੇ ਸੂਟ
ਕਾਟਨ ਦੇ ਹੀ ਆ
ਹਾਂ ਕਾਟਨ ਦੇ ਹੀ ਪਏ ਆ।
ਕਾਟਨ ਦੇ ਹੀ ਪਏ ਆ, ਐਂ ਕਰੀ ਸ਼ੱਕੀ ਸ਼ੱਕੀ ਮੜੀ ਕਾਲ ਚੱਕ
ਕਾਟਨ ਦੇ ਹੀ ਆ। ਲੈ ਭੈਣ ਕਾਟਨ ਦੇ ਹੀ ਆ।
ਵੀਡੀਓ ਕਾਲ ਚੱਕ।
ਸਵਿਚ ਕਾਲ ਹੋ ਗਈ ਕਾਲ ਸਵਿਚ।
ਆਰਡਰ ਚੱਲ
ਚੱਕ।
ਆ ਵੀ ਪਏ ਆ।
ਰਿਹਾ ਸੇਲ ਸਾਡੀ।
ਇਹ ਖੜ ਜਾ ਮੈਂ ਹੁਣ ਤੈਨੂੰ ਘਰੇ ਬੈਠੇ ਆ ਹੋਰ ਕਿਤੇ ਹੁਣ।
ਘਰੇ ਬੈਠੇ ਸੇਲ
ਸੇਲ ਘਰੇ ਖੋਲ ਲਈ ਹੁਣ ਅਸੀਂ।
ਘਰੇ ਘਰੇ।
ਲੈ ਕਮਾਲੇ ਹੋ ਗਈ ਭੈਣੇ ਖੜਤਾ ਜਾ ਇੱਕ ਮਿੰਟ ਇਹ ਤੂੰ ਰੁਕਤਾ ਸਹੀ।
ਇਹ ਭੈਣੇ ਤੇ ਤਾਂ ਰੈੱਡ ਕਲਰ ਬਹੁਤ ਵਧੀਆ ਲੱਗੂਗਾ।
ਲਾ।
ਨਾਲੇ ਵੀਡੀਓ ਬਣ ਰਹੀ ਆ।
ਨਾਲੇ ਲਿਮਟ ਵਿੱਚ ਬੋਲਣਾ ਵੀਡੀਓ ਬਣ ਰਹੀ ਹੈ ਪੂਰੀ ਐਨ। ਕਈ ਵਾਰ ਓਵਰ ਲਿਮਟ ਹੋ ਜਾਂਦੇ ਆਪਾਂ ਭੈਣ ਭਾਈ ਦੋਨੇ ਜਣੇ।
ਓਏ ਹੁਣ ਆਪਾਂ ਵੀਰੇ ਹਾਜਮੋਲੇ ਦੀ ਗੋਲੀ ਖਾ ਲੈਂਦੀ ਜੇ ਪਹਿਲਾਂ ਦੱਸ ਦੇ।
ਇਹ ਜੈਸਮੀਨ ਨੇ ਬਿਜ਼ਨਸ ਸ਼ੁਰੂ ਕੀਤਾ ਹੁਣ ਕੱਪੜਿਆਂ ਦਾ।
ਹਾਂ।
ਵੀ ਬੇਲੀ ਤੇ ਚਲੋ ਮਹਾਂ ਵੀ ਮੇਰੇ ਤਾਂ ਦਿਮਾਗ ਦੇ ਵਿੱਚ ਗੱਲ ਭੈਣੇ ਇੱਕ ਹੋਰ ਆਈ ਵੀ ਕੀ ਫੜ ਕੈਮਰਾ ਹੁਣ।
ਹਾਂ ਚਾ ਵਧੀਆ ਵਧੀਆ।
ਹੂੰ।
ਉਹ ਮੈਂ।
ਮੈਂ ਨਾ ਕਈ ਦਿਨ ਤੇ ਮੈਂ ਸੋਚ ਰਿਹਾ ਸੀ, ਮੈਂ ਕਈ ਦਿਨ ਤੋਂ ਸੋਚ ਰਿਹਾ ਸੀਗਾ ਵੀ ਮਹਾਂ ਜੈਸਮੀਨ ਨੂੰ ਐਮਏ ਕਰਵਾਤੀ ਮੈਂ, ਵੀ ਹੁਣ ਰੋਟੀ ਹੀ ਪਕਾਇਆ ਕਰੂਗੀ, ਕਿਆ ਚੱਕਰ ਮੈਨੂੰ ਆਈਂ ਸਮਝ ਲੱਗਦੀ ਹੈਗੀ ਵੀ ਪੜ੍ਹ ਲਿਖ ਕੇ ਬੱਚੇ ਨੂੰ ਮਾੜਾ ਮੋਟਾ ਕੋਈ ਕਾਰੋਬਾਰ ਕਰਨਾ ਚਾਹੀਦਾ, ਇਹ ਉਹ ਹਨਾ ਕਿਸੇ ਨਾ ਪਾਸੇ ਨੂੰ ਹਨਾ, ਜਾਂ ਤਾਂ ਫਿਰ ਇੰਨਾ ਪੈਸਾ ਕਰ ਕਰਨਾ ਟਾਈਮ ਵੀ ਵੇਸਟ ਕੀਤਾ ਉਹਨਾਂ ਦਾ, ਪੈਸਾ ਮਨੀ ਵੀ ਵੇਸਟ ਕੀਤੀ, ਕੰਮ ਫੇਰ ਉਹੀ ਰੋਟੀਆਂ ਵਾਲਾ, ਉਹ ਤਾਂ ਪੰਜਵੀਂ ਪਾਸ ਨੇ ਵੀ ਪਕਾਈ ਜਾਣੀ ਤੇ ਰੋਟੀਆਂ ਫਰੀ ਨੇ।
ਵੀਰੇ ਮੇਰਾ ਤਾਂ ਆਪਣਾ ਹੀ ਹਾਲ ਆ।
ਸੁਣਾ ਲਓ।
ਭੈਣ ਵੀ ਬਹੁਤ ਬੜੀ ਹੋਈ ਆ।
ਨਾਲੇ ਕਿਹੜੇ ਟਾਈਮਾਂ ਦੀ ਐਮਏ ਕੀਤੀ ਹੋਈ ਹੈ ਇਹਨੇ, ਕਹਿੰਦੀ ਮੇਰਾ ਵੀ ਆਈ ਯਾਰ ਪੜ੍ਹ ਲਿਖ ਕੇ ਮੈਂ ਵੀ ਰੋਟੀਆਂ ਪਕਾਉਂਦੀ।
ਹਾਂ।
ਮੈਂ ਜੈਸਮੀਨ ਨੇ ਅੱਜ ਜਦ ਕੰਮ ਸ਼ੁਰੂ ਕਰਿਆ ਮੈਨੂੰ ਇੰਨਾ ਲੱਗਿਆ ਨਾ, ਮਹਾਂ ਸ਼ੁਕਰ ਹੈ ਮੈਨੂੰ। ਮੈਂ ਇੱਕ ਤਾਂ ਨਾ ਮੈਂ ਅਹ, ਸਮਝ ਲਓ ਵੀ ਮਹੀਨਾ ਕੁ ਪਹਿਲਾਂ ਮੈਂ ਕਾਫੀ ਸਟ੍ਰੈਸ ਦੇ ਵਿੱਚ ਰਿਹਾ, ਮਹਾਂ ਵੀ ਜੈਸਮੀਨ ਤਾਂ ਹੋਰ ਚੱਕਰਾਂ 'ਚ ਪੈ ਗਈ, ਵੀ ਇਹਨੂੰ ਤਾਂ ਕੋਈ ਕਰਨਾ ਚਾਹੀਦਾ, ਨਾਲੇ ਸ਼ਹਿਰ ਦੇ ਨੇੜੇ ਚਲੇ ਗਈ ਹੁਣ ਵੀ ਕੁਛ ਨਾ ਕੁਛ ਅਹ, ਇਹਨੇ ਬਸ ਪਤਾ ਨਹੀਂ ਮੇਰਾ ਦਿਮਾਗ ਹੀ ਪੜ੍ਹ ਲਿਆ, ਪਤਾ ਨਹੀਂ ਕਿਆ ਹੋਇਆ ਇਹਨੇ ਮੈਨੂੰ ਪਰਸੋਂ ਜੇ ਕਿਹਾ, ਕਹਿੰਦੀ ਪਾਪਾ ਐਂ ਸੋਚਦੇ ਆ, ਇਹਨੇ ਰਵਿੰਦਰ ਨੇ ਸੋਚਿਆ ਵੀ ਐਂ ਕਰਨਾ ਵੀ ਕਰਨ ਨੂੰ। ਮਹਾਂ ਪੁੱਤ ਵੈਰੀ ਗੁੱਡ, ਜਿਹੜੀ ਹੈਲਪ ਦੀ ਲੋੜ ਆ ਭਾਈ ਮੈਨੂੰ ਜ਼ਰੂਰ ਦੱਸੀ ਹਨਾ। ਤੇ ਇਹਨੇ ਸ਼ੁਰੂ ਇਹਨਾਂ ਨੇ ਸ਼ੁਰੂ
ਬਹੁਤ ਸੋਹਣਾ ਨਾਲ ਨਾ ਕੀ ਕਹਿ ਲਾਈ ਜੁਐਲਰੀ ਵਗੈਰਾ ਲਾ ਲਈ।
ਜਿਊਲਰੀ ਦਾ ਵੀ ਹੋ ਸਕਦਾ।
ਜ਼ਰੂਰੀ ਨੀ ਆਪਾਂ ਨੇ ਕੱਪੜੇ ਲੈ ਕੇ ਆਉਣੇ ਆ ਸ਼ੋਪਾਂ ਵਾਲਿਆਂ ਨਾਲ ਗੱਲ ਕਰਕੇ ਨਾ ਉਹਨਾਂ ਤੋਂ ਫੋਟੋਆਂ ਮੰਗਾ।
ਦੀਆਂ ਉਹ ਸਟੇਟਸ ਪਾ ਦੇ।
ਹੂੰ। ਅ, ਉਹ ਵੀ ਗੱਲ ਠੀਕ ਆ ਤੁਹਾਡੀ। ਬਿਲਕੁਲ ਬਿਲਕੁਲ।
ਤੂੰ ਸੂਟ ਪਸੰਦ ਕਰ ਭੈਣ ਪਹਿਲਾਂ ਸੂਟ ਪਸੰਦ ਕਰ ਤਾਂ ਸੂਟ ਲੈਣਾ ਕਿ ਜੂਲਰੀ ਤੈਨੂੰ ਬਾਅਦ ਚ ਭੇਜ ਦੂੰਗਾ ਪਹਿਲਾਂ ਸੂਟ ਲੈ ਲੈ।
ਜੁਐਲਰੀ ਬਾਅਦ ਚ ਲੈ ਲਈ।
ਚਲੋ ਇੱਕ ਸੂਟ ਪਸੰਦ ਕਰਾਓ ਭੈਣ ਦਾ ਮੇਰੇ ਨਾਲ ਦਾ ਸੂਟ।
ਸੂਟ ਤਾਂ ਮੇਰੇ ਕੋਲ ਇੱਥੇ ਦੋ ਟੈਂਕੀ ਪਏ ਨੇ ਲੈ ਜਾਓ ਭੇਜਾਂ ਮੈਂ।
ਚੱਲ ਇਹ ਤਾਂ ਉਲਟਾ ਹੋ ਗਿਆ ਚੱਲ ਫ੍ਰੀ ਚ ਵੀ ਇਹਦੇ ਇਹਦੇ ਫ੍ਰੀ ਮੈਂ ਕਹਿੰਦਾ ਮੇਰੇ ਵੱਲ ਤੇ ਭੈਣ ਨੂੰ ਸੂਟ ਲੈ ਦੋ ਇੱਕ ਇਹ ਕਹਿੰਦੀ ਲੈਣੇ ਨਹੀਂ ਚੱਲ ਤੂੰ ਆਪਣੇ ਪੈਸੇ ਦੇ ਲੈ ਲਈ ਚੱਲ ਲੈਣਾ ਹੋਇਆ ਫਿਰ ਠੀਕ ਹੈ ਜਿੱਧਰ ਤੇਰੇ ਪਸੰਦ ਹੋਇਆ।
ਆ ਚੱਲ ਭਾਈ ਉਲਟਾ ਹੋ ਗਿਆ ਕੰਮ ਇਹ ਤਾਂ ਉੱਧਰ ਤੇ ਕੁਰੀਅਰ ਕਰਨ ਨੂੰ ਫਿਰਦੀ ਅਸੀਂ ਇੱਧਰ ਤੇ ਭੇਜਣ ਨੂੰ ਫਿਰਦੇ ਤੇ। ਹਾਂ।
ਹਾਂ ਸੱਚੀ ਮੈਂ ਤਾਂ ਆਪ ਜਦੋਂ ਆਉਣੀ ਆ ਭੂਆ ਉਹਨਾਂ ਨੂੰ ਸਾਫ਼ ਹੀ ਕਹਿ ਦਿੰਦੀ ਆ ਮੈਂ ਕਿਹਾ ਕੀ ਫਾਇਦਾ ਇੱਧਰੋਂ ਗਧੇ ਵਾਂਗੂ ਢੋਈ ਆਵਾਂ ਇੱਧਰੋਂ ਢੋਈ ਆਵਾਂ।
ਉਹ ਨਾ ਭੈਣੇ ਆਏ ਨਾ ਬੋਲ ਤੂੰ ਹੁਣ ਤੂੰ ਦੇਖ ਜੋ ਸੂਟਾਂ ਦਾ ਤੂੰ ਸਾਨੂੰ ਐਪਰੀਸ਼ੀਏਟ ਤਾਂ ਤਾਂ ਕਿਆ ਕਰਨਾ।
ਨਹੀਂ ਨਹੀਂ ਇਹ ਇਹ ਇਹਨਾਂ ਦਾ ਇਹਨਾਂ ਦਾ ਹਿਸਾਬ ਕਿਤਾਬ ਹੋਰ ਹੈ ਉਮਰ ਹੰਢਾ ਲਈ ਯਾਰ ਇਹਨਾਂ ਨੇ ਹੁਣ ਹੁਣ ਇਹਨਾਂ ਨੂੰ ਕੀ ਪਤਾ ਲੱਗਣਾ ਸੂਟਾਂ ਦਾ ਜਿਨ੍ਹਾਂ ਨੇ ਲੈਣਾ ਹੁਣ ਨਵੀਆਂ ਕੁੜੀਆਂ ਗਈਆਂ ਵੀਆਂ ਹੁਣ ਜਿੱਕਣਾ ਅਹ, ਮੇਰੀ ਸਾਲੀ ਗਈ ਹੋਈ ਆ ਇਦਾਂ ਉਹ ਇੱਧਰ ਦੇ ਇੰਡੀਆ ਦੀ ਲੈ ਕੇ ਜਾਂਦੇ ਕੱਪੜੇ।
ਹਾਂ।
ਆ ਜਿਹੜੇ ਹਾਂ ਨਵੇਂ ਗਏ ਨੇ ਨਾ ਇਹਨਾਂ ਨੇ ਲੈਣੇ ਆ।
ਹਾਂ।
ਜ਼ਿਆਦਾਤਰ ਕੈਨੇਡਾ ਅਮਰੀਕਾ ਦੇ ਵਿੱਚ ਹੈਗਾ ਕਰੇਜ਼ ਕੱਪੜਿਆਂ ਦਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਮੈਂ ਕਰ ਦੋ ਇਕੱਠੇ।
ਚਲੋ ਕਰੋ ਇਕੱਠੇ ਤੁਸੀਂ ਆਪਣਾ ਸਮਾਨ ਆ ਭੈਣ ਨੇ ਨੀ ਲੈਣਾ ਹੈਗਾ ਸੂਟ ਇਹ ਤਾਂ। ਭੈਣ ਨੇ ਤਾਂ ਗੱਲਾਂ ਬਾਤਾਂ ਦੁੱਖ ਸੁੱਖ ਕਰਨਾ ਆਪਣਾ।
ਕਰੋ ਕੱਟੇ ਇਹਨਾਂ ਲੈਣੇ ਕਰੋ ਕੱਟੇ।
ਲਿਫਾਫਾ ਚੱਕ ਕੇ ਪਾਇਓ।
ਦੁੱਖ ਸੁੱਖ ਕਰਨਾ ਇਹਦਾ ਆਪਣਾ।
ਅਸੀਂ ਫਿਰ ਕਰ ਲਈਏ ਵੀਡੀਓ ਪੂਰੀ ਹੁਣ ਫਿਰ ਬਾਅਦ ਚ ਕਰਦਾ ਤੈਨੂੰ ਸੰਪਰਕ ਮੈਂ।
ਹਾਂ।
ਹਾਂ ਜੱਸੀ ਮੈਂ ਜੱਸੀ ਨਾਲ ਗੱਲ ਕਰਦੀ ਸੀ ਜੱਸੀ ਇਹ
ਜਸ
ਹਾਂ।
ਮੇਰੀ ਗੱਲ ਸੁਣ ਜੱਸੀ ਤੂੰ ਰੱਖ ਥੋੜਾ ਜਿਹਾ ਪਾਰਟੀ ਵੇਅਰ।
ਹਾਂਜੀ।
ਹਾਂ।
ਪਾਰਟੀ ਵੇਅਰ ਵੀ ਰੱਖਣਾ।
ਠੀਕ ਆ ਠੀਕ ਆ ਬੂਆ ਜੀ ਓਕੇ।
ਹੂੰ।
ਹਾਂ ਥੋੜੇ ਜਿਹੇ ਪਾਰਟੀ ਵੇਅਰ ਜਿਹੜੇ ਕੱਪੜੇ ਨੇ ਉਹ ਇੱਥੇ ਪੈਂਦੇ ਨੇ ਲਾਈਕ ਜਿਵੇਂ ਗੁਰਦੁਆਰੇ ਵਗੈਰਾ ਇੱਥੇ ਘਰੇ ਤਾਂ ਪੈਂਦੇ ਨੀ ਗੇ।
ਹੂੰ।
ਹਾਂ ਗੁਰਦੁਆਰਾ ਸਾਹਿਬ ਨੂੰ ਪਾਉਣ ਲੱਗੇ ਹਾਂ।
ਹਾਂ ਤੇ ਇੱਕ ਗੱਲ ਸ਼ੌਪ ਵਾਲੇ ਨੂੰ ਕਹਿ ਮੈਨੂੰ ਫੋਟੋਆਂ ਭੇਜੋ ਤੁਸੀਂ।
ਇਹ ਵੀ ਗੱਲ ਠੀਕ ਹੈ।
ਹਾਂ ਹਾਂ।
ਕੱਪੜਾ ਘਰ ਦੇ ਵਿੱਚ ਇੰਨਾ ਸਟਾਕ ਨਹੀਂ ਰੱਖ ਸਕਦੇ।
ਹੂੰ। ਸੁੱਖ ਨਾਲ।
ਨਹੀਂ ਇਹ ਤਾਂ ਜੇ ਸਟਾਰਟਿੰਗ ਹੋ ਗਈ ਤਾਂ ਜ- ਮਤਲਬ ਸ਼ਾਪ ਕਰਨ ਨੂੰ ਵੀ ਫਿਰਦੇ ਵੀ ਸ਼ਾਪ ਕਰ ਲਓ।
ਹਾਂ ਮੈਂ ਸ਼ੌਪ ਕੀ ਪਹਿਲਾਂ ਘਰੋਂ ਚਲਾ ਕੇ ਦੇਖੋ।
ਉਹ ਵੀ ਹੈ। ਚੱਲ ਜਾਣਾ ਜੀ ਚੱਲ ਗਿਆ ਕੰਮ ਸ਼ੁਰੂ ਤਾਂ ਹੋ ਗਿਆ ਪੰਜ ਸੱਤ ਸੂਟ ਤਾਂ ਅਸੀਂ ਖਰੀਦ ਲਏ ਇਹਨਾਂ ਕੋਲ ਤੇ ਹੁਣ।
ਆਧਾਰ ਆਧਾਰ ਖਰੀਦਿਆ ਪਰ।
ਆਧਾਰ।
ਮੈਨੂੰ ਪਤਾ ਤੁਹਾਡਾ ਹਾਲਾਤ ਤੁਹਾਡੇ ਦੇਖੇ ਨੇ ਮੈਂ ਹਾਲਾਤ।
ਬਾਈ ਨੇ ਕਹਿ ਤਾ
ਮੈਂ ਬ-
ਜੱਸੀ ਕੋਈ ਹਿਸਾਬ ਨਹੀਂ ਕਰਨਾ ਭਰ ਦੇ
ਮੈਂ ਗੂਗਲ ਪੇ ਕਰ ਦੇਣੇ।
ਇਹ ਆਓ ਮੈਂ ਨੰਨੀ ਆਈ ਹੈ ਹੱਦ ਹੋ ਗਈ ਤੁਹਾਡੀ।
ਕੋਈ ਹਿਸਾਬ ਨਹੀਂ ਕਰਨਾ।
ਇਹਦਾ
ਇੱਕ ਹੋਰ ਚੱਕਰ।
ਉਹਦਾ ਨਹੀਂ ਨਹੀਂ ਤੈਂ ਕਿਹਾ ਵੀ ਆਧਾਰ ਨਹੀਂ ਕਰਨਾ ਸੁਖਵੀਰ ਆਪਣਾ ਸੂਟ ਪਾ ਕੇ ਲਿਫਾਫੇ ਵਿੱਚ ਰੱਖਣ ਲੱਗੀ ਵੀ ਕਿਤੇ ਪੈਕ ਨਾ ਕਰ ਲੈ ਮਜਾਲ ਵੀ ਲੈ ਨਾ ਜਾਵੇ।
ਮਖੌਲ ਕਰਦਾ ਉਹ।
ਉਹ ਨਾਲੇ ਹੋਰ ਇੱਕ ਭੈਣ ਤੂੰ ਘਰ ਤੇ ਕਹੀ ਜਾਂਦੀ ਬਿਜ਼ਨਸ ਘਰ ਤੇ ਕਰਨਾ। ਸੁੱਖ ਨਾਲ ਇਹਨਾਂ ਦੇ ਤਾਂ ਚੂਹੇ ਵੀ ਬਹੁਤ ਆ, ਉੱਥੇ ਫੀਡ ਫੂਡ ਡੰਗਰਾਂ ਦਾ ਬਹੁਤ ਸਮਾਨ ਪਿਆ ਬਚਾ ਕੇ ਆਪਣੇ ਸੂਟ ਪਾਈ। ਮੈਂ ਗਿਆ ਇੱਕ ਦਿਨ ਮੈਂ ਚੂਹਾ ਦੇਖਿਆ ਉੱਥੇ ਬਹੁਤ ਮੋਟਾ ਫਿਰਦਾ ਤਾ ਡੰਗਰ ਵਾਲੀ ਸਾਈਡ।
ਉਹ ਨਹੀਂ ਨਹੀਂ ਡੰਗਰਾਂ ਵਾਲੀ ਸਾਈਡ ਤਾਂ ਹੈਗਾ ਹੀ ਅੰਦਰ ਨਹੀਂ ਹੈ।
ਯਾਰ ਨਹੀਂ ਨਹੀਂ ਫੇਰ ਫੇਰ ਟੌਪਿਕ ਫੇਰ ਕਰਾਂਗੇ ਭੈਣ ਮਰ ਜਾਓ ਵੀਡੀਓ ਬੰਦ ਕਰ ਲਵੇ ਸਾਨੂੰ ਹਨਾ।
ਫੇਰ ਠੀਕ ਆ।
ਕਰਦੇ ਕਰਦੇ ਕਰਨਾ ਪਊ।
ਚੂਹਾ ਅੱਧਾ ਅੱਧਾ ਕਿਲੋ ਦਾ ਇੱਕ ਸੂਟ ਵੀ ਕਿਹੜੀ ਲੈ ਗਿਆ ਬਸ ਸਰ ਗਿਆ ਸਾਡਾ।
ਮੈਨੂੰ ਤਾਂ ਬੜਾ ਚੂਹਾ ਹੀ ਲੱਗਦਾ ਭਾਨੀ ਮਾਰੂ।
ਮੈਂ ਕੋਈ ਚੂ ਮੈਂ ਸੂਟਾਂ ਮੈਂ ਇੱਥੇ ਸੂਟ ਇਹਨਾਂ ਦੇ ਵਾਪਸ ਦੇ ਦੂੰਗਾ ਪਰ।
ਨਹੀਂ ਗੱਲ ਗੱਲ ਏਦਾਂ
ਆ ਨਹੀਂ ਦੇਣੇ ਹੈਗੇ ਚੁੱਪੂ
ਹੂੰ।
ਵੀ ਤੁਹਾਡੇ ਉੱਥੇ ਮਟੀਰੀਅਲ ਪਿਆ ਹੋਵੇ ਕੱਲ੍ਹ ਨੂੰ ਚੂਹਾ ਵਿੱਚ ਗੇੜਾ ਮਾਰ ਜਾਵੇ ਤੁਹਾਡਾ ਸਾਰਾ ਪ੍ਰੋਜੈਕਟ ਖਰਾਬ ਹੋ ਜਾਵੇ ਅੱਜ ਤੱਤੀ ਗੱਲ ਸੁਣ ਲਓ 2 ਮਿੰਟ ਵਾਸਤੇ।
ਲੈ ਆਪਾਂ ਨਹੀਂ ਲੈਣੇ।
ਹੂੰ।
ਤੁਹਾਨੂੰ ਆਏ ਪਤਾ ਉੱਥੇ ਕੌਣ ਹੈ? ਫੂਲ ਫੂਲ ਵਾਲੀ ਮੰਮੀ।
ਲੈ।
ਪੈਟੀ ਚ ਰੱਖ ਦੇਣੇ ਜਦੇ ਬੜਾ ਜਿੰਦਾ ਮਾਰ ਕੇ।
ਅੱਛਾ ਮਾਂ ਕਿਤੇ ਚੂਹਿਆਂ ਮਗਰ ਭੱਜਦੀ ਆ ਉਹ ਜਿਹੜੀ ਕਹੀ ਇਹਦੀ ਫੂਲ ਵਾਲੀ ਮੰਮੀ ਆ ਤਾਂ ਚੂਹਿਆਂ ਕਰਕੇ।
ਹਾਏ ਆਪਣੀ ਕੁੜੀ ਮਣੀ ਦਾ ਕਿਵੇਂ ਮਜ਼ਾਕ ਉਡਾਈ ਜਾਂਦੇ ਆ।
ਨਹੀਂ।
ਨਹੀਂ ਚੂਹੇ ਡੰਗ- ਡੰਗਰ ਵਾਲੀ ਸਾਈਡ ਤਾਂ ਹੈਗੀ ਆ ਜੀ ਅੰਦਰ ਤੇ ਖੈਰ।
ਹਾਂ।
ਨਹੀਂ ਭੱਜਣੇ ਦੀ ਗੱਲ ਆਈ ਹੁਣ ਸਾਡੇ ਵਰਗੇ ਭੱਜ ਲੂਗੇ।
ਨਾ ਇੱਧਰ ਕਿਤੇ ਨੀ ਡਰਦੇ ਆਉਂਦੇ।
ਉਹਦਾ ਚੂਹਿਆਂ ਦੇ ਮਗਰ ਤਾਂ ਭੱਜਣਾ ਵੀ ਚਾਹੀਦਾ।
ਆ ਨਾਲੇ ਫਰਨੈਲ ਵਾਲੀਆਂ ਗੋਲੀਆਂ ਲਿਆਤੀਆਂ ਰਵਿੰਦਰ ਨੇ ਇੱਕ ਦਿਨ ਮੈਂ ਖਾਣ ਲੱਗੀ ਸੀ।
ਹਾਂ।
ਹਾਂ ਖੋਪੇ ਦੀ ਗੋਲੀ ਗਾ ਸਮਝੇ ਖਾ ਲਈ
ਖਾਣੇ
ਅੱਛਾ ਭੁਲੇਖੇ ਨਾਲ ਭੁਲੇਖੇ ਨਾਲ।
ਹੋਣੀ।
ਉਹ ਵਿੱਚ ਟੌਫੀਆਂ ਵੀ ਤੀਆਂ ਜੀ ਸੌਦੇ ਲੈ ਕੇ ਆਇਆ ਤਾ ਵਿੱਚ ਮੈਂ ਫਰਨੈਲ ਦੀਆਂ ਲਿਆਇਆ ਦੋ ਤਿੰਨ।
ਗਲਤੀ ਹੈ ਇੱਕਣਾ ਨਹੀਂ ਕਰਨਾ ਗਾਹਾਂ ਨੂੰ।
ਨਹੀਂ ਜੀ ਮੈਂ ਤਾਂ ਮੈਂ ਉਦਾਂ
ਭੁਲੇਖੇ ਗੱਲ ਹਾਂ ਜਿਹੜੀ
ਤੂੰ ਛੋਟੀ ਕੁੜੀ ਆ।
ਕਰਤਾ ਜਦੇ ਸਾਈਡ ਲਈਆਂ ਜੀ। ਉਹ ਤਾਂ ਨਾ ਹਜੇ ਤਾਂ ਚਲੋ ਖੋਲਦੇ ਤੇ ਸੌਦੇ।
ਨਹੀਂ
ਇਹ ਜੰਨੇ ਨੂੰ ਮੈਂ ਇਹਨੂੰ ਦੱਸਿਆ ਇਹ ਇਹ ਕਹਿੰਦੀ ਮੈਂ ਤਾਂ ਖਾਣੇ ਵਾਲੀ ਚੀਜ਼ ਸਮਝੀ ਕੋਈ ਮੈਂ ਕਿਹਾ ਖਾਣੇ ਵਾਲੀ ਨਹੀਂ ਹੈ।
ਨਹੀਂ।
ਉਹਦਾ
ਘਰ ਦੇ ਵਿੱਚ ਨਾ ਚੀਜ਼ਾਂ ਇਹ ਚੀਜ਼ਾਂ ਜਿਹੜੀਆਂ ਦੇਖ ਜਿੱਕਣਾ ਹੁਣ ਜੁਆਇੰਟ ਫੈਮਿਲੀ ਹੈ ਕਿਸੇ ਵੀ ਟਾਈਮ ਕਿਸੇ ਨੂੰ ਕਿਸੇ ਜਿਹਾ ਗੁੱਸਾ ਆ ਗਿਆ ਇੱਕ ਤਾਂ ਦਵਾਈ ਨਾ ਰੱਖੋ ਕਦੇ ਵੀ ਘਰਾਂ ਸਪਰੇਅ ਸਪਰੂ ਕੋਈ ਇਹੋ ਜਿਹੀ ਚੀਜ਼ ਹੋ ਗਈ ਜਿਹੜੀ ਆ ਕਣਕ ਵਾਲੀ ਇਹ ਚੀਜ਼ ਰੱਖੋ ਨਾ ਬੜੀ ਛੇਤੀ ਦਿਮਾਗ ਖਰਾਬ ਹੁੰਦਾ ਜਨਾਨੀਆਂ ਦਾ ਤੁਹਾਨੂੰ ਪਤਾ
ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ ਹਾਂਜੀ ਬਿਲਕੁਲ ਹਾਂਜੀ ਹਾਂਜੀ।
ਹੋਰ
ਨਹੀਂ।
ਜਨਾਨੀਆਂ ਬੜੀ ਛੇਤੀ ਦਿਮਾਗ ਖਰਾਬ ਕਰ ਦਿੰਦੀਆਂ।
ਆਹੋ ਅਸੀਂ ਤਾਂ ਕਦੇ ਨੀ ਰੱਖਦੇ ਕਦੇ ਚੀਜ਼ ਨਾ ਅਸੀਂ ਖਾ ਸਕਦੀਆਂ।
ਹਾਂ।
ਨਹੀਂ ਕਈ ਵਾਰ ਨੂਰੇ ਲਫਾਫਾ ਕਹੇ ਟੌਫੀਆਂ।
ਹਾਂਜੀ ਹਾਂ। ਨਹੀਂ ਉਹ ਤਾਂ ਜੀ ਮੈਂ ਸਾਈਡ ਕਰਤੀ ਤੇ ਉਹ ਮੈਂ ਲਿਆਇਆ ਤਾਂ ਅਸਲ ਵਿੱਚ ਭੈਂਸਾਂ ਦੀ ਦਵਾਈ ਬਣਾਉਣੀ ਸੀ
ਆਹੋ।
ਠੀਕ।
ਜਿਹੜੀ ਮੱਖੀ ਤੇ ਹੁੰਦੀ ਉਹਦੇ ਵਿੱਚ ਡੀਜ਼ਲ ਪਾ ਕੇ ਨਾ ਜੀ ਉਹਦੇ 'ਚ ਕੁੱਟ ਕੇ ਉਹਨਾਂ ਨੂੰ ਉਹ ਵਿੱਚ ਸਰੋਂ ਦਾ ਤੇਲ ਪਾ ਕੇ ਉਹ ਉਹ ਲਾ ਦੇਵੇ ਜੀ ਫਿਰ ਮੱਖੀ ਨਹੀਂ ਬਹਿੰਦੀ ਜੀ।
ਹਾਂ ਹਾਂ ਉਹਦੀ ਬਣਦੀ ਹੈ। ਹੂੰ। ਮੱਖੀ ਨਹੀਂ ਨੇੜੇ ਆਉਂਦੀ ਸਹੀ ਗੱਲ
ਹਾਂ।
ਹਾਂਜੀ ਹਾਂ ਤਾਂ ਲਿਆਇਆ ਤਾ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਹੈ। ਚੁੱਪ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਇਹ ਸੂਟ ਆਧਾਰ ਹੈ ਕਿ ਨਗਦ ਆ ਹੁਣ ਪਤਾ ਨਹੀਂ, ਇਹਦਾ ਵਾਹਿਗੁਰੂ ਜਾਣਦਾ।
ਗੂਗਲ ਪੇ ਆ ਉਈ।
ਗੂਗਲ ਪੇ ਆ। ਚਲੋ
ਇੱਕੋ ਗੱਲ ਨਹੀਂ ਕਹੀਦੀ ਹੁੰਦੀ ਵਾਰ ਵਾਰ।
ਨਾ ਨਾ ਕਰ ਦੇਣੇ ਗੂਗਲ ਪੇ ਦੱਸੋ ਕਿੰਨੇ ਪੈਸੇ ਮੈਂ ਹੁਣੇ ਕਰਦਾ
ਬਸ ਉਈ।
ਠੀਕ ਹੈ ਜੀ, ਓਕੇ।
ਕਰ ਦੋ ਬਾਈ ਜੈਸਮੀਨ ਨੂੰ ਕਰ ਦੋ।
ਜੈਸਮੀਨ ਜੈਸਮੀਨ ਦੇ ਨੰਬਰ 'ਚ। ਅੱਛਾ ਮੈਨੂੰ ਇਹ ਦੱਸੋ ਵੀ ਉੱਥੇ ਅਕਾਊਂਟ ਕਿਹਦਾ ਚੱਲਣਾ ਗੂਗਲ ਪੇ 'ਚ?
ਓਕੇ।
ਕਿਹਦਾ ਚਲਾਉਣਾ ਤੁਹਾਡਾ ਚਲਾਉਣਾ ਕਿ ਮੇਰਾ ਚਲਾਉਣਾ?
ਜਿਹਦੀ ਪੇਮੈਂਟ ਵੀ ਲਾਉਣ ਦੀ। ਮੇਰਾ ਚਲਾ ਦਿਓ।
ਹਿਸਾਬ ਕਿਤਾਬ ਕੁਛ ਤਾਂ ਸੰਭਾਲ ਤੂੰ ਆਪਣੇ ਕੋਲ।
ਨਹੀਂ ਮੈਨੂੰ ਰਵਿੰਦਰ ਨੇ ਕਿਹਾ ਹੈ ਤਾਂ ਵੀ ਕਿੰਨੇ ਕਿੰਨੇ ਸੂਟ ਵਿਕੇ ਆ ਵੀ ਉਹ ਕਾਪੀ ਪਰ ਲਿਖਣੇ ਆ। ਉਹ ਮੈਂ ਇਹਨੂੰ ਲਿਖ ਇਹਨਾਂ ਨੂੰ ਲਿਖ ਕੇ ਦਿਖਾਏ
ਉਹ ਤਾਂ ਫਿਰ ਹੈ ਹੀ ਹੈ ਜੇ ਤੁਸੀਂ
ਜਾਂ ਤਾਂ ਫਿਰ ਡੈਡੀ ਗੱਲ ਆਏ ਨਾ ਜੀ ਗੂਗਲ ਪੇ ਨੂੰ ਫਿਰ ਜਾਂ ਤਾਂ ਨੰਬਰ ਕੋਈ ਹੋਰ ਲਈਏ।
ਕਰਨੇ। ਉਹ ਨਹੀਂ ਆਏ ਤਾਂ ਕੋਈ ਨਹੀਂ।
ਹਾਂ।
ਫਿਰ ਇੱਦਾਂ ਦਾ ਫਿਰ ਨੰਬਰ
ਹਾਂ।
ਹਾਂ, ਉਹ ਵੀ ਜਨਤਕ ਹੋ ਜਾਣਾ ਨੰਬਰ ਜੇ ਤੂੰ ਆਪਣਾ ਪਰਸਨਲ ਕਰਦਾ।
ਹਾਂਜੀ ਹਾਂ। ਉਹ ਉਹ ਨੰਬਰ ਫਿਰ ਲੈ ਲੈਦਾ ਲੋਟ
ਉਹ ਤਾਂ ਕੁਛ ਨਹੀਂ ਹੁੰਦਾ ਹੈਗਾ ਵੀ ਤੁਸੀਂ ਗੂਗਲ ਪੇ ਦੇ ਨੰਬਰ ਤੇ ਨਹੀਂ ਪਾਉਣਾ ਤਾਂ ਸਕੈਨਰ ਕੱਢ ਕੇ ਸਕੈਨਰ 'ਚ ਮੰਗਵਾ ਲਓ।
ਹਾਂ। ਬਸ।
ਸਕੈਨਰ ਤੇ ਵੀ ਤਾਂ ਆਈ ਜਾਂਦੇ ਆ ਜੀ।
ਸਕੈਨਰ ਤੇ ਸਕੈਨਰ ਤੇ ਕਿਹੜਾ ਸ਼ੋਅ ਹੁੰਦਾ?
ਚਲੋ ਪੱਕਾ ਗੱਲ
ਚਲੋ ਅਜੇ ਬਿਜ਼ਨਸ ਚੱਲੂਗਾ ਜੀ, ਫਿਰ ਦੇਖਾਂਗੇ।
ਜੇ ਭਾਈ ਮੇਰੇ ਵਾਲਾ ਸਕੈਨਰ ਲੈਣਾ ਮੇਰੇ ਵਾਲਾ ਲੈ ਲਓ ਕੋਈ ਚੱਕਰ ਨਹੀਂ।
ਮੈਂ ਵੀ ਸਕੈਨਰ ਦੇਣ ਨੂੰ ਤਿਆਰ ਆ।
ਪਾਪਾ ਵਾਲਾ ਹੀ ਦੇ ਦੋ।
ਉਹ ਮੈਂ ਤਾਂ ਆਪਣਾ ਨੰਬਰ ਵੀ ਦੇਣ ਨੂੰ ਤਿਆਰ ਆ, ਮੈਂ ਆਪਣਾ ਨੰਬਰ ਵੀ ਦੇ ਦੂੰਗਾ, ਕੋਈ ਚੱਕਰ ਨਹੀਂ ਹੈਗਾ। ਤੁਸੀਂ ਪੈਸੇ ਪਾਓ ਜਿਹੜੇ ਪਾਉਣੇ।
ਯਾਰ ਮੇਰਾ ਵੀ ਗੂਗਲ ਪੇ ਚਲਾ ਦੋ।
ਹਾਂ, ਚਲਾ ਦਿੰਦੇ ਤੇਰੇ ਆ।
ਬਾਅਦ ਚ ਹੋਣਾ ਜੇ ਮੇਰਾ ਘੱਟ ਹੋ ਗਿਆ। ਹੁਣ ਤੇਰਾ ਹੀ ਹੋ ਜਾਣਾ।
ਮੈਨੂੰ ਪੈਸੇ ਦੇ ਦਿਓ।
ਆ ਦੇਖੋ ਮੈਨੂੰ ਤਾਂ ਪਹਿਲਾਂ ਪਤਾ ਸੀ ਵੀ ਤੁਸੀਂ ਬਿਜ਼ਨਸ ਸ਼ੁਰੂ ਕਰਨਾ ਮੈਂ ਤਾਂ ਬਣਾ ਲਿਆ ਹੈਗਾ। ਵੀ ਇਹਨਾਂ ਦੇ ਨਾਮ ਬਣਿਆ ਭਾਈ ਇੱਧਰ ਸਹੀ।
ਹਾਂ।
ਹਾਂਜੀ ਹਾਂ।
ਬਾਏ।
ਹੈ?
ਨਾ ਠੀਕ ਹੈ ਜੀ।
ਲੈ ਵੀ ਮੈਂ ਹੁਣ ਤੇਰੇ ਪੈਸੇ ਲੱਗਿਆ ਪਾਉਣ ਜੈਸਮੀਨ ਹੁਣ ਸਕੈਨਰ 'ਚ ਮੈਂ ਤੇਰੇ ਸਾਹਮਣੇ ਲੱਗਿਆ ਪਾਉਣ।
ਆ ਪਾਪਾ ਜੀ ਤਾਂ ਕਰਦੇ ਆ। ਪਾ ਦੋ।
ਫੇਰ ਨਾ ਕਹੀ।
ਚਲੋ ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।